ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ aone punjabi TV. Live programme ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਅੰਗੀਠੀ ਸੇਕਣ ਦੇ ਨਾਲ ਕਿਉਂ ਹੋ ਰਹੀਆਂ ਨੇ ਮੌਤਾਂ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ, ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਜੋ ਅੰਗੀਠੀ ਸੇਕਣ ਦੇ ਕਾਰਨ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਜੀ ਹਾਂ, ਜੋ ਹੈ ਠੰਡ ਦਾ ਮੌਸਮ ਹੈ, ਕੜਾਕੇ ਦੀ ਠੰਡ ਪੈ ਰਹੀ ਹੈ, ਦਿਨ ਬ ਦਿਨ ਜਿਹੜੀ ਹੈ ਠੰਡ ਵੱਧਦੀ ਜਾ ਰਹੀ ਹੈ, ਘਟਣ ਦਾ ਨਾਮ ਨਹੀਂ ਲੈ ਰਹੀ। ਇਸ ਦੇ ਨਾਲ ਜਿਹੜਾ ਹੈ ਕਿ ਅੰਗੀਠੀ ਸੇਕਣ ਦੇ ਨਾਲ ਕਈਆਂ ਦੀਆਂ ਮੌਤਾਂ ਹੋ ਰਹੀਆਂ ਨੇ, ਕਈ ਮਾਮਲੇ ਜਿਹੜੇ ਸਾਹਮਣੇ ਆਏ ਨੇ। ਜੇਕਰ ਆਪਾਂ ਗੱਲ ਕਰੀਏ ਗੁਰਦਾਸਪੁਰ ਦੀ, ਕਿ ਗੁਰਦਾਸਪੁਰ ਦੇ ਵਿੱਚ ਅੰਗੀਠੀ ਸੇਕਣ ਦੇ ਨਾਲ ਜਿਹੜਾ ਹੈ ਰੂਮ ਉਹਨਾਂ ਨੇ ਬੰਦ ਕੀਤਾ ਹੋਇਆ ਸੀ, ਬੰਦ ਰੂਮ ਦੇ ਨਾਲ ਜਿਹੜਾ ਹੈ ਗੈਸ ਬਣ ਗਈ, ਗੈਸ ਦੇ ਨਾਲ ਜਿਹੜੇ 4 ਮੈਂਬਰ ਘਰ ਦੇ ਬੇਹੋਸ਼ੀ ਹਾਲਤ ਦੇ ਵਿੱਚ ਨਜ਼ਰ ਆਏ ਨੇ। ਇੱਕ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ, ਕਿਉਂਕਿ ਜਿਹੜਾ ਆਪਾਂ ਅੰਗੀਠੀ ਸੇਕ ਤਾਂ ਲੈਂਦੇ ਆ ਸਾਰੀ ਫੈਮਿਲੀ ਇਕੱਠੇ ਹੋ ਕੇ, ਕਈ ਵਾਰ ਕੀ ਕਰਦੇ ਅਸੀਂ ਆਪਣਾ ਰੂਮ ਦਾ ਗੇਟ ਬੰਦ ਕਰ ਲੈਂਦੇ ਆ ਕਿ ਜਿਸ ਦੇ ਨਾਲ ਜਿਹੜਾ ਹੈ ਅਜਿਹੇ ਹਾਦਸੇ ਵਾਪਰਦੇ ਨੇ। ਕਿੰਨੀਆਂ ਜਿਹੜੀਆਂ ਮੌਤਾਂ ਹੋਈਆਂ ਨੇ ਅੰਗੀਠੀ ਸੇਕਣ ਦੇ ਨਾਲ, ਅੰਦਰ ਹੁਮਸ ਭਰ ਜਾਂਦੀ ਹੈ ਕਿ ਗੈਸ ਕਹਿ ਸਕਦੇ ਆਪਾਂ ਨੂੰ, ਜਿਹੜੀ ਗੈਸ ਦੇ ਨਾਲ ਆਪਾਂ ਜਿਹੜਾ ਹੈ ਅਜਿਹੇ ਆਪਣੇ ਨਾਲ ਹਾਦਸੇ ਵਾਪਰਦੇ ਨੇ। ਇਸ ਲਈ ਸਾਨੂੰ ਚਾਹੀਦਾ ਹੈ ਕਿ ਜੇਕਰ ਅੰਗੀਠੀ ਆਪਾਂ ਨੇ ਸੇਕਣੀ ਵੀ ਹੈ ਤਾਂ ਉਸ ਦਾ ਜਿਹੜਾ ਆਪਾਂ ਜਿੱਥੇ ਵੀ ਅੰਗੀਠੀ ਰੱਖੀ ਹੋਈ ਹੈ ਉਹ ਖੁਲਵਾਰੇ ਦੇ ਵਿੱਚ ਰੱਖਣੀ ਚਾਹੀਦੀ ਹੈ, ਜਾਂ ਫਿਰ ਜੇ ਰੂਮ ਦੇ ਵਿੱਚ ਰੱਖੀ ਹੈ ਤਾਂ ਰੂਮ ਦਾ ਗੇਟ ਕਦੇ ਵੀ ਸਾਨੂੰ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਅਜਿਹੇ ਹਾਦਸੇ ਵਾਪਰਦੇ ਨੇ। ਅਸੀਂ ਕਿੰਨੀਆਂ ਜਿਹੜੀਆਂ ਵੀਡੀਓਜ਼ ਵੀ ਦੇਖੀਆਂ ਨੇ, news ਵੀ ਕਿੰਨੀਆਂ ਅਸੀਂ ਜਿਹੜੀਆਂ ਦੇਖੀਆਂ ਨੇ ਕਿ ਠੰਡ ਦੇ ਮੌਸਮ ਦੇ ਵਿੱਚ ਹਰ ਇੱਕ ਦਾ ਜਿਹੜਾ ਹੈ ਅੱਗ ਸੇਕਦੇ ਨੇ, ਪਰ ਜਿਹੜਾ ਹੈ ਸਾਨੂੰ ਕਈ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਈ ਜਿਹੜੇ ਨੇ ਰੂਲਸ ਅਪਣਾਉਣੇ ਚਾਹੀਦੇ ਨੇ। ਜੇਕਰ ਅਸੀਂ ਅੰਗੀਠੀ ਸੇਕ ਵੀ ਰਹੇ ਹਾਂ ਤਾਂ ਜਿਹੜਾ ਹੈ ਸਾਨੂੰ ਬੰਦ ਰੂਮ ਦੇ ਵਿੱਚ ਨਹੀਂ ਸਾਨੂੰ ਸੇਕਣੀ ਚਾਹੀਦੀ, ਕਿਉਂਕਿ ਇਸ ਦੇ ਨਾਲ ਗੈਸ ਬਣਨ ਦੇ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਕਿੰਨਿਆਂ ਦੇ ਨਾਲ ਜਿਹੜਾ ਇਹ ਹਾਦਸਾ ਵਾਪਰ ਗਿਆ, ਕਿੰਨੇ ਜਿਹੜੇ ਨੇ ਬੇਹੋਸ਼ ਹੋਏ ਨੇ, ਕਿੰਨਿਆਂ ਦੀਆਂ ਜਿਹੜੀਆਂ ਮੌਤਾਂ ਹੋਈਆਂ ਨੇ। ਜੇਕਰ ਆਪਾਂ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਦੀ, ਜੋ ਕਿ ਉੱਥੇ ਦੋ ਸਕੇ ਭਰਾ ਜਿਹੜੇ ਨੇ ਅੰਗੀਠੀ ਬਾਲ ਕੇ ਸੌਂ ਗਏ ਬੰਦ ਰੂਮ ਦੇ ਵਿੱਚ, ਗੇਟ ਉਹਨਾਂ ਨੇ ਕਮਰੇ ਦਾ ਬੰਦ ਕੀਤਾ ਹੋਇਆ ਸੀ, ਜਿਸ ਦੇ ਨਾਲ ਦੋਵੇਂ ਭਰਾਵਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਬਹੁਤ ਹੀ ਜਿਹੜੀ ਹੈ ਮੰਦਭਾਗੀ ਆਪਾਂ ਘਟਨਾ ਕਹਿ ਸਕਦੇ ਹਾਂ ਕਿ ਕਿੰਨੀ ਜਿਹੜੀ ਹੈ ਮੰਦਭਾਗੀ ਘਟਨਾ ਹੈ, ਦੋ ਸਕੇ ਭਰਾ ਨੇ ਜਿਹਨਾਂ ਦੀ ਮੌਤ ਹੋ ਚੁੱਕੀ ਹੈ ਇਸ ਅੰਗੀਠੀ ਦੇ ਕਾਰਨ। ਅੰਗੀਠੀ ਸੇਕਣਾ ਕੋਈ ਮਾੜੀ ਗੱਲ ਨਹੀਂ, ਆਪਾਂ ਠੰਡ ਦੇ ਕਾਰਨ ਜਿਹੜੇ ਅੰਗੀਠੀ ਸੇਕਦੇ ਜ਼ਰੂਰ ਆ, ਪਰ ਉਹਦੇ ਵੱਲੋਂ ਜਿਹੜਾ ਹੈ ਕੁਝ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਬੰਦ ਸਾਨੂੰ ਰੂਮ ਨਹੀਂ ਕਰਨਾ ਚਾਹੀਦਾ।
ਕਿਉਂਕਿ ਜਿਹੜੇ ਅੱਗ ਬਾਲਦੇ ਆ ਅੰਗੀਠੀ ਦੇ ਵਿੱਚ ਕੋਲੇ ਪਾਉਣੇ ਆ ਜਾਂ ਫਿਰ ਆਪਾਂ ਕਹਿ ਦਿੰਨੇ ਆ ਪਾਥੀਆਂ ਪਾਉਣੇ, ਉਸ ਦੇ ਨਾਲ ਜਿਹੜੀ ਹੈ ਉਹਨਾਂ ਦੀ ਗੈਸ ਬਣਦੀ ਹੈ। ਗੈਸ ਦੇ ਨਾਲ ਜਿਹੜਾ ਸਾਨੂੰ ਸਾਹ ਚੜਨ ਲੱਗ ਜਾਂਦਾ ਹੈ ਕਿ ਅਸੀਂ ਬੇਹੋਸ਼ੀ ਹਾਲਤ ਦੇ ਵਿੱਚ ਹੋ ਜਾਂਦੇ। ਕਈ ਵਾਰ ਕੀ ਹੁੰਦਾ, ਸਾਡੀ ਮੌਤ ਵੀ ਹੋ ਸਕਦੀ ਹੈ, ਕਿਉਂਕਿ ਤੁਹਾਨੂੰ ਅਜਿਹਾ ਮਾਮਲਾ ਦੱਸਿਆ ਹੀ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦੋ ਸਕੇ ਭਰਾਵਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ ਸਿਰਫ ਅੰਗੀਠੀ ਦੇ ਕਾਰਨ। ਉਹ ਅੰਗੀਠੀ ਬਾਲ ਕੇ ਰੂਮ ਬੰਦ ਕਰਕੇ ਸੁੱਤੇ ਪਏ ਸੀ, ਜਦੋਂ ਸਵੇਰ ਦੇਖਿਆ ਕਿ ਦੋਵੇਂ ਭਰਾਵਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਸੀ। ਕਿ ਅਜਿਹੀਆਂ ਘਟਨਾਵਾਂ ਬਹੁਤ ਵਾਪਰ ਰਹੀਆਂ ਨੇ। ਠੰਡ ਦਾ ਮੌਸਮ ਹੈ, ਠੰਡ ਦੇ ਵਿੱਚ ਜ਼ਿਆਦਾਤਰ ਲੋਕ ਕੀ ਕਰਦੇ ਨੇ, ਅੰਗੀਠੀ ਬਾਲ ਲੈਂਦੇ ਨੇ, ਅੰਗੀਠੀ ਆਪਣੇ ਰੂਮ ਦੇ ਵਿੱਚ ਰੱਖ ਲੈਂਦੇ ਨੇ, ਰੂਮ ਨੂੰ ਬੰਦ ਕਰ ਲੈਂਦੇ ਨੇ, ਜਿਸ ਦੇ ਨਾਲ ਅਜਿਹੇ ਜਿਹੜੇ ਨੇ ਹਾਦਸੇ ਵਾਪਰਦੇ ਨੇ। ਸਾਨੂੰ ਕਦੇ ਵੀ ਜੇਕਰ ਅੰਗੀਠੀ ਬਾਲਣੀ ਵੀ ਹੈ ਤਾਂ ਕਦੇ ਵੀ ਸਾਨੂੰ ਆਪਣੇ ਰੂਮ ਦਾ ਗੇਟ ਨਹੀਂ ਲਗਾਉਣਾ ਚਾਹੀਦਾ, ਜਿਸ ਦੇ ਨਾਲ ਅਜਿਹੇ ਹਾਦਸੇ ਜਿਹੜੇ ਨੇ ਵਾਪਰਦੇ ਨੇ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਕੀ ਕਰਦੇ ਹਾਂ ਕਿ ਗੇਟ ਤਾਂ ਲਗਾ ਲੈਂਦੇ ਹਾਂ, ਪਰ ਅਸੀਂ ਅਜਿਹੇ ਹਾਦਸਿਆਂ ਨੂੰ ਆਪ ਹੀ ਆਪਾਂ ਸ਼ਿਕਾਰ ਬਣ ਜਾਂਦੇ ਹਾਂ, ਕਿਉਂਕਿ ਠੰਡ ਦੇ ਮੌਸਮ ਦੇ ਵਿੱਚ ਅੰਗੀਠੀ ਦੇ ਨਾਲ ਕਈ ਹਾਦਸੇ ਵਾਪਰ ਰਹੇ ਨੇ। ਇਸ ਵਾਰ ਜਿਹੜੀਆਂ ਕਿੰਨੀਆਂ ਅੰਗੀਠੀ ਦੇ ਕਾਰਨ ਮੌਤਾਂ ਹੋਈਆਂ ਨੇ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਹੋ ਜੀ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਜਿਹੜਾ ਅੰਗੀਠੀ ਸੇਕਣ ਦੇ ਨਾਲ ਕਈ ਮੌਤਾਂ ਹੋ ਗਈਆਂ ਨੇ, ਕਈ ਹਾਦਸੇ ਦਾ ਸ਼ਿਕਾਰ ਹੋਏ ਨੇ ਲੋਕ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਬਹੁਤ ਵਧੀਆ ਵਿਸ਼ਾ, ਕਿਉਂਕਿ ਇਹ ਜਿਹੜੇ ਹਾਦਸੇ ਹੋ ਰਹੇ ਆ ਮੈਡਮ, ਕਿਤੇ ਨਾ ਕਿਤੇ ਸਾਡੀਆਂ ਗਲਤੀਆਂ ਹੁੰਦੀਆਂ ਜੀ।
ਜੀ।
ਕਿਉਂਕਿ ਕਦੇ ਵੀ ਸਾਨੂੰ ਬੰਦ ਕਮਰੇ ਦੇ ਵਿੱਚ ਪ੍ਰੋਪਰ ਜਿੱਥੋਂ ਕਿਤੇ ਹਵਾ ਨਾ ਪਾਸ ਹੁੰਦੀ ਹੋਵੇ, ਸਭ ਤੋਂ ਪਹਿਲਾਂ ਹਵਾ ਦੀ ਕ੍ਰੋਸਿੰਗ ਦਾ ਦੇਖਣਾ ਸਾਡਾ ਜ਼ਰੂਰੀ ਹੁੰਦਾ ਹੈ ਜੀ।
ਜੀ।
ਕਿਉਂਕਿ ਅਗਰ ਹਵਾ ਬਾਈਪਾਸ ਨਹੀਂ ਹੋਊਗੀ, ਹਵਾ ਕਿਤੇ ਨਾ ਕਿਤੇ ਕ੍ਰਾਸ ਨਹੀਂ ਹੋਊਗੀ, ਚਾਹੇ ਤੁਸੀਂ ਉਹ ਏਸੀ ਲਾ ਲਓ, ਚਾਹੇ ਤੁਸੀਂ ਉਹ ਹੀਟਰ ਲਾ ਲਓ, ਚਾਹੇ ਤੁਸੀਂ ਅੰਗੀਠੀ ਲਾ ਲਓ ਜੀ। ਅਗਰ ਹਵਾ ਬਾਈਪਾਸ ਨਹੀਂ ਹੋਊਗੀ ਤਾਂ ਕਿਤੇ ਨਾ ਕਿਤੇ ਹੁਮਸ ਬਣ ਜਾਂਦੀ ਹੈ, ਹੁਮਸ ਦੇ ਨਾਲ ਗੈਸ ਬਣ ਜਾਂਦੀ ਹੈ, ਤਾਂ ਸਾਨੂੰ ਸੁੱਤੇ ਪਿਆਂ ਨੂੰ ਨਹੀਂ ਪਤਾ ਚੱਲਦਾ ਵੀ ਗੈਸ ਇੰਨੀ ਬਣ ਗਈ ਵੀ ਸਾਡੀ ਜੋ ਕਿਤੇ ਨਾ ਕਿਤੇ ਜਾਨ ਲੈ ਲੈਂਦੀ ਹੈ ਜੀ।
ਜੀ ਜੀ ਸੰਜੀਵ ਜੀ, ਕਿੰਨੇ ਜਿਹੜੇ ਹਾਦਸੇ ਵਾਪਰ ਰਹੇ ਨੇ, ਕਿੰਨੀਆਂ ਮੌਤਾਂ ਹੋਈਆਂ ਨੇ, ਕਿੰਨੇ ਜਿਹੜੇ ਬੇਹੋਸ਼ ਹੋਏ ਨੇ ਲੋਕ ਇਸ ਕਾਰਨ?
ਹਾਂ ਬਿਲਕੁਲ ਮੈਡਮ, ਬਿਲਕੁਲ। ਜਦੋਂ ਹਵਾ ਕ੍ਰਾਸ ਨਹੀਂ ਹੋਊਗੀ ਜੀ, ਤੁਸੀਂ ਗੱਡੀ ਦੀ ਵੀ ਗੱਲ ਕਰ ਲਓ, ਗੱਡੀ ਦੇ ਵਿੱਚ ਵੀ ਤੁਸੀਂ ਹੀਟਰ ਲਾ ਕੇ ਸੌਂ ਜਾਓ ਜਾਂ ਗੱਡੀ ਦੇ ਵਿੱਚ ਵੀ ਤੁਸੀਂ ਏਸੀ ਲਾ ਕੇ ਸੌਂ ਜਾਓ ਬੰਦ ਕਰਕੇ ਕਿਤੇ ਨਾ ਕਿਤੇ। ਅੱਜ ਕੱਲ ਤਾਂ ਗੱਡੀਆਂ ਵੀ ਇਦਾਂ ਦੀਆਂ ਆਉਂਦੀਆਂ ਵੀ ਜਿਨ੍ਹਾਂ ਦੀ ਹਵਾ ਕ੍ਰਾਸ ਨਹੀਂ ਜੀ ਹੁੰਦੀ, ਜੇ ਬੰਦ ਆ ਤਾਂ ਬੰਦ ਹੋ ਜਾਂਦਾ ਬਿਲਕੁਲ, ਚਾਹੇ ਉਹ ਰੂਮ ਹੋਵੇ ਜੀ।
ਜੀ ਜੀ, ਸਾਨੂੰ ਸਭ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਕਿ ਕਦੇ ਵੀ ਜਿਹੜਾ ਹੈ ਬੰਦ ਕਮਰੇ ਦੇ ਵਿੱਚ ਅੰਗੀਠੀ ਨਹੀਂ ਬਾਲ ਕੇ ਰੱਖਣੀ ਚਾਹੀਦੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਅੰਗੀਠੀ ਲਾ ਲਓ ਤੁਸੀਂ, ਚਾਹੇ ਜਿਵੇਂ ਮੈਂ ਏਸੀ ਨਾਲ ਗੱਲ ਕੀਤੀ ਹੈ ਮੈਡਮ, ਕਿਉਂਕਿ ਗੈਸ ਹੁੰਦੀ ਹੈ, ਗੈਸ ਉਹ ਠੰਡਕ ਨਾਲ ਵੀ ਬਣ ਜਾਂਦੀ ਹੈ, ਗੈਸ ਉਹ ਕਿਤੇ ਨਾ ਕਿਤੇ ਗਰਮੈਸ਼ ਨਾਲ ਵੀ ਬਣ ਜਾਂਦੀ ਹੈ ਜੀ, ਜੋ ਕਿ ਇੰਨੀ ਘਾਤਕ ਹੋ ਜਾਂਦੀ ਹੈ ਜੋ ਸਾਨੂੰ ਨਹੀਂ ਜੀ ਪਤਾ ਚੱਲਦਾ ਕਿਸ ਟਾਈਮ ਸਾਡਾ ਸੁੱਤੇ ਪਿਆ ਪਿਆਂ ਦਾ ਸਾਹ ਘੁੱਟ ਹੋ ਜਾਂਦਾ, ਫਿਰ ਸਾਹ ਘੁੱਟਣ ਦੇ ਨਾਲ ਕਿਤੇ ਨਾ ਕਿਤੇ ਸਾਡੀ ਆਵਾਜ਼ ਵੀ ਨਹੀਂ ਨਿਕਲਦੀ, ਫਿਰ ਸਾਡੀ ਕਿਤੇ ਨਾ ਕਿਤੇ ਡੈਥ ਹੋ ਜਾਂਦੀ ਹੈ ਜੀ।
ਜੀ, ਜੀ ਜੀ ਸੰਜੀਵ ਜੀ, ਇੱਕ ਆਪਣੇ ਕਾਲਰ ਹੋਰ ਜੁੜੇ ਨੇ। ਹੈਲੋ ਹੈਲੋ
ਹੈਲੋ, ਹਾਂਜੀ।
ਹਾਂਜੀ ਬੂਟਾ ਸਿੰਘ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਜੀ, ਧੰਨਵਾਦ ਮੈਮ।
ਸਰ, ਜੋ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੀ news ਦੇਖੀ ਹੈ ਕਿ ਦੋ ਸਕੇ ਭਰਾਵਾਂ ਦੀ ਜਿਹੜੀ ਅੰਗੀਠੀ ਦੇ ਕਾਰਨ ਮੌਤ ਹੋਈ ਹੈ, ਸਾਰਾ ਮਾਮਲਾ ਕੀ ਸੀਗਾ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ ਸੋਨਮ, ਤੁਹਾਨੂੰ ਦੱਸ ਦਈਏ ਕਿ ਇਹ ਕਰੀਬ ਸਵੇਰੇ 4 ਵਜੇ ਦਾ ਸਮਾਂ ਸੀ ਜੋ ਇਹ ਘਟਨਾ ਦੱਸੀ ਜਾ ਰਹੀ ਹੈ।
ਜੀ। ਹੂੰ।
ਰਾਤ ਨੂੰ ਜਦ ਮਿਹਨਤ ਮਜ਼ਦੂਰੀ ਕਰਕੇ ਇਹ ਪਰਿਵਾਰ ਸੁੱਤਾ ਸੀ ਤਾਂ ਸਵੇਰ ਜਦ ਕਰੀਬ 4 ਵਜੇ ਉੱਠਦੇ ਆ ਤਾਂ ਇਹ ਦੋਨੋਂ ਭਰਾ ਨਹੀਂ ਉੱਠਦੇ। ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚੈੱਕ ਕੀਤਾ ਜਾਂਦਾ ਤਾਂ ਇਹਨਾਂ ਦੀ ਮੌਤ ਹੋ ਜਾਂਦੀ ਹੈ।
ਜੀ।
ਤਾਂ ਇਸੇ ਦੀ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ, ਜਾਂਚ ਕਰਦੀ ਆ ਕਿ ਕਿੰਨਾ ਕਾਰਨਾਂ ਕਾਰਨ ਇਹਦੀ ਡੈਥ ਹੋਈ ਆ, ਤਾਂ ਉਸ ਦੇ ਵਿੱਚ ਜੋ ਮੁੱਢਲੀ ਜਾਣਕਾਰੀ ਦੇ ਅਨੁਸਾਰ ਇਹ ਰਾਤ ਨੂੰ ਇੱਕ ਬੱਠਲ ਦੇ ਵਿੱਚ ਲੱਕੜ ਦਾ ਚੀਜ਼ ਰੱਖ ਕੇ ਉਸ ਨੂੰ ਅੱਗ ਲਗਾ ਕੇ ਸੁੱਤੇ ਸਨ ਕਿ ਕਮਰਾ ਨਿੱਘਾ ਹੋ ਜਾਵੇ, ਪਰ ਉਸਦੇ ਜੋ ਧੂਏ ਦੇ ਕਾਰਨ, ਜੋ ਮੁੱਢਲੀ ਜਾਣਕਾਰੀ ਅਨੁਸਾਰ ਹੈ ਕਿ ਧੂਏ ਦੇ ਕਾਰਨ ਇਹਨਾਂ ਦੀ ਮੌਤ ਹੋਈ ਆ।
ਹੂੰ। ਜੀ।
ਬਾਕੀ ਦੋਨੋਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਜੋ ਅਸਲ ਕਾਰਨ ਨੇ ਉਹ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਕੀ ਕਾਰਨ ਸੀ। ਫਿਲਹਾਲ ਜੋ ਕਾਰਨ ਦੱਸੇ ਜਾ ਰਹੇ ਨੇ ਉਹ ਇਹ ਘਰ ਦੇ ਵਿੱਚ ਕਮਰੇ ਦੇ ਵਿੱਚ ਇਹਨਾਂ ਨੇ ਅੰਗੀਠੀ ਜੋ ਕਹਿ ਸਕਦੇ ਹਾਂ ਵੀ ਉਹ ਲਗਾਈ ਹੋਈ ਸੀ, ਜਿਸ ਦੇ ਕਾਰਨ ਇਹਨਾਂ ਦੀ ਮੌਤ ਹੋਈ ਹੈ।
ਹੂੰ। ਜੀ ਜੀ, ਉਹੀ ਹੈ। ਦੇਖੋ ਬੂਟਾ ਜੀ, ਜਿਹੜੀ ਗੱਲ ਆਪਾਂ ਕਰ ਰਹੇ ਕਿ ਅੰਗੀਠੀ ਦੇ ਕਾਰਨ ਇਹਨਾਂ ਦੀ ਮੌਤ ਹੋਈ ਹੈ ਕਿ ਗੈਸ ਜਿਹੜੀ ਹੈ ਇਕੱਠੀ ਹੋ ਗਈ ਅੰਦਰ ਕਿ ਬੰਦ ਰੂਮ ਦੇ ਵਿੱਚ?
ਜੀ ਸੋਨਮ, ਤੁਹਾਨੂੰ ਦੱਸ ਦਈਏ ਕਿ ਇੱਕ ਹੁੰਦਾ ਵੀ ਅੱਗ ਮਚਾ ਲਿੱਤੀ ਜਾਂਦੀ ਆ, ਪਰ ਜੋ ਗੇਟ ਦੇ ਕਮਰੇ ਖੁੱਲੇ ਹੁੰਦੇ ਆ ਉਸ ਦੇ ਨਾਲ ਕੀ ਹੁੰਦਾ ਕਿ ਉਹ ਗੈਸ ਆ ਜੋ ਇੱਕ ਗਰਮੈਸ਼ ਹੁੰਦੀ ਆ, ਧੂੰਆਂ ਨਿਕਲਦਾ ਜੋ ਅੱਗ ਦੇ ਵਿੱਚੋਂ ਨਿਕਲ ਜਾਂਦਾ, ਪਾਸ ਹੋ ਜਾਂਦਾ।
ਹੂੰ। ਜੀ।
ਪਰ ਇਹਨਾਂ ਦੇ ਜੋ ਅਕਸਰ ਹੀ ਕਈ ਖਬਰਾਂ ਅਜਿਹੀਆਂ ਆਪਾਂ ਦੇਖੀਆਂ ਕਿ ਜਿਸ ਦੇ ਵਿੱਚ ਜਦ ਅੱਗ ਮਚਾਈ ਜਾਂਦੀ ਹੈ ਤਾਂ ਕਮਰੇ ਦੇ ਗੇਟ ਵੀ ਬੰਦ ਕਰ ਲਿੱਤੇ ਜਾਂਦੇ ਨੇ ਕਿ ਕਮਰਾ ਜ਼ਿਆਦਾ ਜੋ ਠੰਡਕ ਤੋਂ ਬਚ ਸਕਣ ਵੀ ਉਹ ਕਮਰਾ ਗਰਮ ਹੋ ਜਾਵੇਗਾ, ਪਰ ਉਸਦੇ ਕਾਰਨ ਜੋ ਧੂੰਆਂ ਹੁੰਦਾ ਉਹ ਨਿਕਲ ਨਹੀਂ ਪਾਉਂਦਾ ਗਾ, ਉਹ ਅੰਦਰ ਦੀ ਅੰਦਰ ਇਕੱਠਾ ਹੋ ਜਾਂਦਾ, ਜਿਸ ਦੇ ਨਾਲ ਵਿਅਕਤੀ ਦੀ ਜੋ ਆਕਸੀਜਨ ਦਾ ਲੈਵਲ ਆ ਉਹ ਘਟ ਜਾਂਦਾ ਤੇ ਉਸ ਦੇ ਨਾਲ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ।
ਹੂੰ। ਜੀ।
ਤੇ ਅਜਿਹਾ ਹੀ ਇਸ ਮਾਮਲੇ ਦੇ ਵਿੱਚ ਦੇਖਿਆ ਜਾ ਰਿਹਾ, ਕਿਉਂਕਿ ਜੋ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਆ, ਉਹਨਾਂ ਨੇ ਦੱਸਿਆ ਕਿ ਇਹ ਜਦ ਰਾਤ ਅੱਗ ਬਾਲੀ ਸੀ ਤਾਂ ਉਸ ਸਮੇਂ ਇਹ ਜੋ ਕਮਰੇ ਦੇ ਗੇਟ ਸੀਗੇ ਉਹ ਬੰਦ ਕਰ ਦਿੱਤੇ ਗਏ ਸੀ।
ਹੂੰ।
ਤਾਂ ਇਹ ਕਿਰਾਏ ਤੇ ਵਿਅਕਤੀ ਰਹਿ ਰਹੇ ਸੀ, ਬਿਹਾਰ ਦੇ ਆ ਜੋ ਵਿਅਕਤੀ ਇੱਥੇ ਕੰਮ ਆਪਦੀ ਰੋਜੀ ਰੋਟੀ ਦੇ ਲਈ ਆਏ ਸੀ।
ਹੂੰ।
ਤਾਂ ਉਹ ਜੋ ਅਸੀਂ ਉੱਥੇ ਪਹੁੰਚ ਕੇ ਜਦ ਕਵਰੇਜ ਕੀਤੀ ਸੀ ਤਾਂ ਉਹ ਵੇਖਿਆ ਇੱਕ ਕਮਰਾ ਸੀਗਾ, ਉਸਦੇ ਕੋਈ ਵੀ ਖਿੜਕੀ ਨਹੀਂ ਸੀ, ਉਸਦਾ ਇੱਕ ਕੇਵਲ ਦਰਵਾਜ਼ਾ ਲੱਗਿਆ ਹੋਇਆ ਸੀਗਾ, ਤਾਂ ਉਹ ਦਰਵਾਜ਼ਾ ਵੀ ਉਹਨਾਂ ਨੇ ਬੰਦ ਕਰ ਦਿੱਤਾ ਸੀਗਾ, ਜਿਸ ਦੇ ਕਾਰਨ ਉਹ ਧੂੰਆਂ ਸੀ ਜੋ ਉਸ ਤੋਂ ਅੱਗ ਤੋਂ ਨਿਕਲਣ ਵਾਲਾ, ਉਹ ਸਾਰਾ ਕਮਰੇ ਦੇ ਵਿੱਚ ਇਕੱਠਾ ਹੋ ਗਿਆ।
ਹੂੰ
ਹਾਲਾਂਕਿ ਇਹ ਵੀ ਸਾਹਮਣੇ ਆਇਆ ਸੀ ਜਦੋਂ ਹੋਰ ਪਰਿਵਾਰਕ ਮੈਂਬਰ ਸੀ ਉਹਨਾਂ ਦੇ, ਉਹਨਾਂ ਨੂੰ ਵੀ ਵੋਮਿਟ ਲੱਗੀ ਹੋਈ ਸੀਗੀ, ਉਲਟੀਆਂ ਆ ਰਹੀਆਂ ਸੀ ਉਹਨਾਂ ਨੂੰ ਵੀ, ਤਾਂ ਉਹ ਫਿਲਹਾਲ ਉਹਨਾਂ ਦੇ ਜੋ ਬੱਚੇ ਸਨ ਉਹਨਾਂ ਦਾ ਬਚਾਅ ਜ਼ਰੂਰ ਰਹਿ ਗਿਆ, ਪਰ ਇਹਨਾਂ ਦੋਨਾਂ ਭਰਾਵਾਂ ਦੀ ਡੈਥ ਹੋ ਚੁੱਕੀ।
ਜੀ। ਹੂੰ ਜੀ, ਉਹ ਇਹ ਦੇਖੋ, ਆਪਾਂ ਸਾਰਿਆਂ ਨਾਲੋਂ ਵੱਡੀ ਗਲਤੀ ਦੇਖੋ ਬੂਟਾ ਜੀ ਆਪਾਂ ਇੱਥੇ ਹੀ ਕਰਦੇ ਹਾਂ ਕਿ ਆਪਾਂ ਰੂਮ ਦਾ ਜਿਹੜਾ ਹੈ ਗੇਟ ਬੰਦ ਕਰ ਲੈਂਦੇ ਹਾਂ ਕਿ ਆਪਾਂ ਨੂੰ ਠੰਡ ਘੱਟ ਲੱਗੇ, ਪਰ ਆਪਾਂ ਨੂੰ ਗੇਟ ਨਹੀਂ ਬੰਦ ਕਰਨਾ ਚਾਹੀਦਾ ਤਾਂ ਜੋ ਜਿਹੜੀ ਗੈਸ ਬਣਦੀ ਹੈ ਉਹ ਕ੍ਰਾਸ ਹੋ ਸਕੇ ਬਾਹਰ ਨੂੰ।
ਜੀ ਸੋਨਮ, ਇਹੀ ਹੈ, ਇਹ ਜੋ ਗੱਲਾਂ ਨੇ ਉਹ ਧਿਆਨ ਦੇ ਵਿੱਚ ਰੱਖਣ ਯੋਗ ਨੇ। ਕਈ ਇਹੋ ਜਿਹੀਆਂ ਘਟਨਾ ਸਾਹਮਣੇ ਆਉਂਦੀਆਂ ਪਰ ਫਿਰ ਵੀ ਧਿਆਨ ਨਹੀਂ ਰੱਖਿਆ ਜਾਂਦਾ। ਇੱਕ ਛੋਟੀ ਜਿਹੀ ਗਲਤੀ ਹੁੰਦੀ ਆ ਜੋ ਸਦਾ ਦੇ ਲਈ ਪਛਤਾਉਣਾ ਪੈ ਜਾਂਦਾ। ਜਿਸ ਤਰ੍ਹਾਂ ਦੇ ਹੁਣ ਜਾਨ ਕੀਮਤੀ ਆ ਤਾਂ ਦੋ ਜਾਨਾਂ ਚਲੀਆਂ ਗਈਆਂ ਨੇ।
ਜੀ। ਹੂੰ
ਹਾਲਾਂਕਿ ਜੇਕਰ ਉਹ ਕੋਈ ਕਮਰੇ ਦਾ ਗੇਟ ਖੁੱਲ੍ਹਾ ਛੱਡ ਦਿੰਦੇ ਤਾਂ ਹੋ ਸਕਦਾ ਸੀ ਵੀ ਧੂੰਆਂ ਉਹ ਨਿਕਲਦਾ ਤੇ ਉਹ ਗੈਸ ਸੀ ਜੋ ਧੂੰਆਂ ਉਹ ਨਾ ਇਕੱਠਾ ਹੁੰਦਾ, ਨਾ ਉਹਨਾਂ ਦਾ ਦਮ ਘੁੱਟਦਾ। ਪਰ ਇਹਨਾਂ ਚੀਜ਼ਾਂ ਨੂੰ ਇੱਕ ਜਾਗਰੂਕ ਦੀ ਲੋੜ ਆ, ਜਾਗਰੂਕਤਾ ਹੋਣੀ ਚਾਹੀਦੀ ਹੈ ਕਿ ਅਜਿਹਾ ਜੇਕਰ ਕੀਤਾ ਜਾਂਦਾ ਤਾਂ ਇਸ ਤਰ੍ਹਾਂ ਦਾ ਨੁਕਸਾਨ ਵੀ ਹੋ ਸਕਦਾ।
ਜੀ। ਹੂੰ ਜੀ ਜੀ ਬੂਟਾ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਸਰ।
ਇਹ ਸੀਗੇ ਮੇਰੇ ਸਹਿਯੋਗੀ ਸ਼੍ਰੀ ਮੁਕਤਸਰ ਸਾਹਿਬ ਤੋਂ ਜੋ ਘਟਨਾ ਸਥਾਨ ਦੇ ਉੱਪਰ ਪਹੁੰਚੇ ਸੀ। ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਇਹ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੋਈ ਹੈ ਕਿ ਅੰਗੀਠੀ ਦੇ ਕਾਰਨ ਹੋਈ ਹੈ ਕਿ ਅੰਦਰ ਧੂੰਆਂ ਜਿਹੜਾ ਇਕੱਠਾ ਹੋ ਗਿਆ, ਇਹਨਾਂ ਨੇ ਰੂਮ ਜਿਹੜਾ ਬੰਦ ਕੀਤਾ ਹੋਇਆ ਸੀ, ਜਿਸ ਦੇ ਨਾਲ ਇਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੇ ਮਜ਼ਦੂਰੀ ਕਰਦੇ ਸੀਗੇ, ਪ੍ਰਵਾਸੀ ਜਿਹੜਾ ਪਰਿਵਾਰ ਸੀਗਾ ਕਿ ਜਿਹੜੇ ਨੇ ਕਿਰਾਏ ਦੇ ਉੱਪਰ ਰਹਿ ਰਹੇ ਸੀ, ਜਿਨ੍ਹਾਂ ਦੀ ਜਿਹੜੀ ਹੈ ਦੋਏ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਸਾਡੇ ਨਾਲ ਹੈਲੋ,
ਹਾਂਜੀ ਮੈਡਮ, ਹਾਂਜੀ।
ਹਾਂਜੀ ਸੰਜੀਵ ਜੀ।
ਹਾਂਜੀ ਮੈਡਮ, ਬਿਲਕੁਲ। ਦੇਖੋ, ਸਾਡੀ ਗਲਤੀ ਕੀਤੀ ਹੋਈ ਕਿਤੇ ਨਾ ਕਿਤੇ ਸਾਡੀ, ਅਸੀਂ ਆਪਣੀ ਜਾਨ ਨੂੰ ਕਿਤੇ ਨਾ ਕਿਤੇ ਅੱਗੇ ਖਤਰੇ 'ਚ ਪਾ ਕੇ ਫਿਰ ਜਿਹੜੇ ਸਾਡਾ ਪਰਿਵਾਰ ਦਾ ਜਿਹੜਾ ਪਿੱਛੇ ਬਚੇ ਹੋਏ ਮੈਂਬਰ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਦੀ ਅੱਗੇ ਕਿਤੇ ਨਾ ਕਿਤੇ ਅਸੀਂ ਕੰਡੇ ਬੀਜ ਬੈਠਦੇ ਹਾਂ ਜੀ।
ਹੂੰ
ਕਿਉਂਕਿ ਦੇਖੋ, ਜਿਵੇਂ ਆਪਾਂ ਗੱਲ ਕਰਦੇ ਹਾਂ, ਅੰਗੀਠੀ ਦੀ ਗੱਲ ਕਰਦੇ ਹਾਂ, ਚਾਹੇ ਕਿਸੇ ਕਿਸਮ ਦੀ ਗੈਸ ਦੀ ਗੱਲ ਕਰਦੇ ਹਾਂ, ਚਾਹੇ ਏਸੀ ਦੀ ਹੋਵੇ, ਚਾਹੇ ਹੀਟਰ ਦੀ ਹੋਵੇ, ਸਭ ਤੋਂ ਪਹਿਲਾਂ ਸਾਨੂੰ ਧਿਆਨ ਰੱਖਣਾ ਚਾਹੀਦਾ ਵੀ ਜਿੱਥੇ ਵੀ ਅਸੀਂ ਬੈਠੇ ਹਾਂ, ਚਾਹੇ ਉਹ ਗੱਡੀ ਆ, ਚਾਹੇ ਉਹ ਸਾਡਾ ਕੋਈ ਰੂਮ ਆ। ਕਿ ਗੱਡੀ ਮੈਂ ਇਸ ਕਰਕੇ ਕਹਿਣਾ ਮੈਡਮ ਬਾਰ-ਬਾਰ, ਕਿਉਂਕਿ ਗੱਡੀਆਂ ਦੇ ਵਿੱਚ ਵੀ ਸਾਨੂੰ ਹਾਦਸੇ ਦੇਖਣ ਨੂੰ ਮਿਲੇ ਆ ਜੀ। ਕਈ ਵਾਰ ਹੀਟਰ ਲੱਗਿਆ ਵਾ ਰਹਿ ਜਾਂਦਾ ਜਾਂ ਕਈ ਵਾਰ ਏਸੀ ਲੱਗਿਆ ਵਾ ਰਹਿ ਜਾਂਦਾ।
ਜੀ।
ਜਦੋਂ ਤੱਕ ਤੁਹਾਡੀ ਉਸ ਥਾਂ ਤੋਂ ਹਵਾ ਪਾਸ ਨਹੀਂ ਹੋਊਗੀ, ਬਾਈਪਾਸ ਨਹੀਂ ਹੋਊਗੀ, ਤਦ ਤੱਕ ਜਿਹੜੀ ਕਿਤੇ ਨਾ ਕਿਤੇ ਗੈਸ ਬਣਦੀ ਰਹੂਗੀ। ਅਗਰ ਹਵਾ ਬਾਈਪਾਸ ਹੁੰਦੀ ਰਹੂਗੀ, ਕ੍ਰਾਸ ਹੁੰਦੀ ਰਹੂਗੀ, ਤਾਂ ਫਿਰ ਗੈਸ ਨਹੀਂ ਜੀ ਬਣਦੀ।
ਜੀ ਉਹੀ ਹੈ, ਦੇਖੋ ਬੂਟਾ ਸਿੰਘ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜੇ ਮਜ਼ਦੂਰ ਸੀਗੇ, ਆਪਾਂ ਉਹ ਦੋ ਨੌਜਵਾਨ ਅੰਦਰ ਜਿਹੜਾ ਲੱਕੜੀਆਂ ਬਾਲ ਕੇ ਸੁੱਤੇ ਪਏ ਸੀਗੇ, ਆਪਣਾ ਗੇਟ ਜਿਹੜਾ ਉਹਨਾਂ ਨੇ ਬੰਦ ਕੀਤਾ ਹੋਇਆ ਸੀ, ਜਿਹੜਾ ਧੂੰਆਂ ਅੰਦਰ ਇਕੱਠਾ ਹੋ ਗਿਆ ਤੇ ਉਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਜਿਹੜੇ ਬਾਕੀ ਮੈਂਬਰ ਸੀਗੇ, ਬੱਚੇ ਸੀ ਉਹਨਾਂ ਦੇ, ਕਿ ਉਹਨਾਂ ਨੂੰ ਵੀ ਜਿਹੜੀ ਹੈ ਗੈਸ ਚੜ੍ਹ ਗਈ ਸੀ, ਉਹਨਾਂ ਨੂੰ ਉਲਟੀਆਂ ਲੱਗ ਗਈਆਂ ਸੀ, ਪਰ ਉਹਨਾਂ ਦਾ ਜਿਹੜਾ ਬਚਾਅ ਰਹਿ ਗਿਆ।
ਬਿਲਕੁਲ ਮੈਡਮ, ਜਿਹੜਾ ਧੂੰਆਂ ਹੁੰਦਾ ਕਿਤੇ ਨਾ ਕਿਤੇ ਧੂੰਏ ਦੇ ਨਾਲ ਜਿਹੜੀ ਜ਼ਹਿਰੀਲੀ ਹੈ ਗੈਸ ਕਿਤੇ ਨਾ ਕਿਤੇ ਫੈਲ ਜਾਂਦੀ ਹੈ, ਉਹੀ ਗੈਸ ਸਾਡਾ ਦਮ ਘੁੱਟ ਦਿੰਦੀ ਹੈ, ਉਹੀ ਕਿਤੇ ਨਾ ਕਿਤੇ ਫਿਰ ਸਾਡਾ ਜਿਹੜਾ ਅੱਗੇ ਕਿਤੇ ਨਾ ਕਿਤੇ ਮੌਤ ਦਾ ਰਸਤਾ ਅਪਣਾ ਲੈਂਦੀ ਹੈ ਜੀ। ਦੇਖੋ, ਇੱਕ ਜਿਹੜਾ ਇਨਸਾਨ ਹੁੰਦਾ, ਦੇਖੋ ਉਹਨੂੰ ਸੋਚਣਾ ਚਾਹੀਦਾ ਵੀ ਦੇਖੋ ਇੱਕ ਜਾਨਵਰ ਪਸ਼ੂ ਪੰਛੀਆਂ ਨੂੰ ਤਾਂ ਸਮਝ ਨਹੀਂ, ਇੱਕ ਇਨਸਾਨ ਨੂੰ ਸਮਝ ਜ਼ਰੂਰ ਹੋਣੀ ਚਾਹੀਦੀ ਹੈ। ਇੰਨੀ ਕੁ ਜਾਗਰੂਕ ਹੋਣ ਦੀ ਜ਼ਰੂਰਤ ਹੈ ਸਾਨੂੰ ਵੀ ਅਗਰ ਕੋਈ ਅਸੀਂ ਕੰਮ ਕਰ ਰਹੇ ਹਾਂ, ਚਾਹੇ ਅਸੀਂ ਸੇਕ ਰਹੇ ਹਾਂ, ਚਾਹੇ ਅਸੀਂ ਬੰਦ ਕਮਰੇ ਦੇ ਵਿੱਚ ਅੰਗੀਠੀ ਲਾਈ ਹੋਈ ਹੈ, ਵੀ ਅਗਰ ਉਹਦਾ ਧੂੰਆਂ ਇਕੱਠਾ ਹੋਊਗਾ, ਦੇਖੋ ਹੌਲੀ ਹੌਲੀ ਇਕੱਠਾ ਹੁੰਦਾ ਹੁੰਦਾ ਹੁਮਸ ਬਣ ਕੇ ਫਿਰ ਉਹੀ ਜ਼ਹਿਰੀਲੀ ਗੈਸ ਬਣ ਕੇ ਕਿਤੇ ਨਾ ਕਿਤੇ ਜਾਨ ਲੈ ਬੈਠਦੀ ਹੈ ਜੀ।
ਜੀ ਉਹੀ ਹੈ, ਦੇਖੋ ਸੰਜੀਵ ਜੀ, ਕੜਾਕੇ ਦੀ ਠੰਡ ਪੈ ਰਹੀ ਹੈ, ਹਰ ਇੱਕ ਨੂੰ ਜਿਹੜਾ ਠੰਡ ਦਾ ਬਚਾਅ ਕਰਨ ਦੀ ਜ਼ਰੂਰਤ ਹੈ, ਪਰ ਸਾਨੂੰ ਜਿਹੜੇ ਕਈ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਜੇਕਰ ਅਸੀਂ ਅੰਗੀਠੀ ਬਾਲੀ ਵੀ ਹੈ ਤਾਂ ਕਿਤੇ ਨਾ ਕਿਤੇ ਖੁੱਲਵਾਰੇ ਦੇ ਵਿੱਚ ਉਹਨੂੰ ਰੱਖੋ, ਜੇਕਰ ਰੂਮ ਦੇ ਵਿੱਚ ਵੀ ਰੱਖ ਰਹੇ ਹੋ ਤਾਂ ਗੇਟ ਜ਼ਰੂਰ ਖੁੱਲ੍ਹਾ ਹੋਣਾ ਚਾਹੀਦਾ ਹੈ।
ਹਾਂ ਬਿਲਕੁਲ ਮੈਡਮ, ਦੇਖੋ ਜਦ ਤੱਕ ਹਵਾ ਕ੍ਰਾਸ ਨਹੀਂ ਹੋਊਗੀ, ਜਦ ਤੱਕ ਫਿਰ ਜਿਹੜੀ ਗੈਸ ਆ ਕਿਤੇ ਨਾ ਕਿਤੇ ਧੂੰਆਂ ਅੰਦਰੇ ਘੁੰਮਦਾ ਰਹੂਗਾ, ਅੰਦਰ ਘੁੰਮ ਘੁੰਮ ਕੇ ਉਹਨੇ ਹੌਲੀ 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 ਕਿਤੇ ਨਾ ਕਿਤੇ ਬੰਦਾ ਸੌਂ ਜਾਂਦਾ, ਸੌਂ ਕੇ ਬੰਦੇ ਨੂੰ ਨਹੀਂ ਪਤਾ ਰਹਿੰਦਾ, ਉਹੀ ਧੂੰਆਂ ਘੁੰਮ ਘੁੰਮ ਕੇ ਜ਼ਹਿਰ ਬਣ ਜਾਂਦੀ ਹੈ, ਜ਼ਹਿਰੀਲੀ ਗੈਸ ਬਣ ਜਾਂਦੀ ਹੈ, ਉਹੀ ਫਿਰ ਸਾਡਾ ਕਿਤੇ ਨਾ ਕਿਤੇ ਦਮ ਘੁੱਟਦੀ ਹੈ, ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ। ਜਦੋਂ ਫਿਰ ਅਸੀਂ ਸਾਹ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਇੰਨਾ ਧੂੰਆਂ ਜਾਂ ਇੰਨੀ ਜ਼ਹਿਰੀਲੀ ਗੈਸ ਬਣ ਜਾਂਦੀ ਵੀ ਸਾਹ ਨਹੀਂ ਆਉਂਦਾ ਜੀ, ਫਿਰ ਬੰਦੇ ਦਾ ਕਿਤੇ ਨਾ ਕਿਤੇ ਦਮ ਘੁੱਟ ਜਾਂਦਾ ਜੀ।
ਸਰ ਉਹੀ ਹੈ, ਦੇਖੋ ਕਿੰਨੇ ਆਪਾਂ ਦੇਖਦੇ ਹਾਂ, ਡੇਲੀ ਨਿਊਜ਼ ਵੀ ਦੇਖਦੇ ਹਾਂ, ਵੀਡੀਓਜ਼ ਜਿਹੜੀਆਂ viral ਹੁੰਦੀਆਂ ਦੇਖਦੇ ਹਾਂ ਕਿ ਜਿਸ ਦੇ ਵਿੱਚ ਅਜਿਹੇ ਹਾਦਸੇ ਵਾਪਰਦੇ ਨੇ, ਅਜਿਹੀਆਂ ਘਟਨਾ ਵਾਪਰਦੀਆਂ ਨੇ, ਪਰ ਫਿਰ ਵੀ ਲੋਕ ਕਿਉਂ ਨਹੀਂ ਜਾਗਰੂਕ ਹੁੰਦੇ?
ਬਿਲਕੁਲ ਮੈਡਮ, ਦੇਖੋ ਜਾਗਰੂਕ ਹੋਣ ਦੀ ਜ਼ਰੂਰਤ ਹੈ। ਜਿਵੇਂ ਵੀਰ ਭਰਾ ਸੀਗੇ ਬੂਟਾ ਜੀ, ਜਿਨ੍ਹਾਂ ਨੇ ਕਵਰੇਜ ਕੀਤੀ ਹੈ, ਦੇਖੋ ਦੱਸ ਰਹੇ ਸੀਗੇ ਵੀ ਮਜ਼ਦੂਰ ਸੀਗੇ, ਦਿਹਾੜੀਦਾਰ ਸੀਗੇ। ਦੇਖੋ ਇੱਕ ਤਾਂ ਦੋ ਭਰਾ ਜਿਹੜੇ ਕਮਾਉਣੇ ਵਾਲੇ ਚਲੇ ਗਏ, ਫਿਰ ਅੱਗੇ ਜਿਹੜਾ ਪਰਿਵਾਰ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਉਲਟੀਆਂ ਲੱਗੀਆਂ, ਉਹ ਵੀ ਕਿਤੇ ਨਾ ਕਿਤੇ ਬਿਮਾਰ ਹੋਏ ਆ। ਚਲੋ ਉਹ ਤਾਂ ਦਵਾਈ ਬੂਟੀ ਨਾਲ ਠੀਕ ਹੋ ਜਾਣਗੇ, ਪਰ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਦੇਖੋ ਉਹੀ ਦਿਹਾੜੀਦਾਰ ਬੰਦਾ ਕਮਾਈ ਕਰਨ ਵਾਲਾ ਉਹੀ ਕਿਤੇ ਨਾ ਕਿਤੇ ਮੌਤ ਦੇ ਰਸਤੇ ਚਲੇ ਜਾਂਦਾ। ਫਿਰ ਇਹਨਾਂ ਚੀਜ਼ਾਂ ਦਾ ਜਿਹੜਾ ਕਿਤੇ ਨਾ ਕਿਤੇ ਸਾਹਮਣਾ ਕਰਨਾ ਪੈਂਦਾ, ਬਾਅਦ ਚ ਪਰਿਵਾਰ ਨੂੰ ਕਰਨਾ ਪੈਂਦਾ, ਕਿਉਂਕਿ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ, ਜਿਹੜਾ ਕਮਾਉਣੇ ਵਾਲਾ ਬੰਦਾ ਹੁੰਦਾ ਜਦੋਂ ਉਹਦੀ ਡੈਥ ਹੋ ਜਾਂਦੀ ਹੈ, ਫਿਰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਜੀ।
ਜੀ ਸਰ ਜੀ, ਉਹ ਹੀ ਹੈ, ਦੇਖੋ ਸਾਨੂੰ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਅਜਿਹੀ ਮਾਮਲਾ ਸਾਨੂੰ ਜਿਹੜਾ ਹੈ ਗੁਰਦਾਸਪੁਰ ਤੋਂ ਦੇਖਣ ਨੂੰ ਮਿਲਿਆ ਸੀ। ਉਹ ਵੀ ਸਾਰੀ ਫੈਮਿਲੀ ਜਿਹੜੀ ਹੈ ਅੰਗੀਠੀ ਸੇਕ ਰਹੇ ਸੀ ਬੰਦ ਰੂਮ ਦੇ ਵਿੱਚ, ਕਿ ਜਿਹੜੇ ਨੇ ਪਰਿਵਾਰ ਦੇ 4 ਮੈਂਬਰ ਜਿਹੜੇ ਨੇ ਬੇਹੋਸ਼ ਹੋ ਚੁੱਕੇ ਸੀ, ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਬਹੁਤ ਅਸੀਂ ਅੱਜ ਸੋਸ਼ਲ ਮੀਡੀਆ ਤੇ ਕਿਹਾ ਸੀ, ਮੀਡੀਆ ਤੇ ਖਬਰਾਂ 'ਚ ਕਿਹਾ, ਟੀਵੀ 'ਚ ਕਿਹਾ, ਬਹੁਤ ਵਾਰ ਅਸੀਂ ਖਬਰਾਂ ਸੁਣਦੇ ਹਾਂ ਜਾਂ ਦੇਖਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਉਹਨੂੰ ਅਣਗੌਲਿਆ ਕਰ ਦਿੰਦੇ ਹਾਂ, ਕਿਤੇ ਨਾ ਕਿਤੇ ਇਹੀ ਸੋਚ ਲੈਂਦੇ ਹਾਂ ਵੀ ਚੱਲ ਉਹਦੇ ਨਾਲ ਹੋਇਆਗਾ, ਸਾਨੂੰ ਕੋਈ ਡਰ ਨਹੀਂ, ਸਾਡੇ ਨਾਲ ਨਹੀਂ ਹੋ ਸਕਦਾ। ਪਰ ਸਾਨੂੰ ਸੋਚ ਲੈਣਾ ਚਾਹੀਦਾ ਵੀ ਜਿਹੜੀ ਕਿਸੇ ਵਿਅਕਤੀ ਦੀ ਜਿਹੜੀ ਗੈਸ ਬਣ ਕੇ, ਉਹ ਧੂੰਆਂ ਗੈਸ ਬਣ ਕੇ ਜਾਨ ਲੈ ਸਕਦਾ, ਉਹਦਾ ਕਿਤੇ ਨਾ ਕਿਤੇ ਸਾਡੀ ਵੀ ਲੈ ਸਕਦਾ। ਚਲੋ ਠੀਕ ਹੈ, ਅਸੀਂ ਗਰੀਬ ਹਾਂ, ਅਸੀਂ ਦੇਖੋ ਮਜ਼ਦੂਰ ਹੁੰਦੇ ਹਾਂ, ਕਿਤੇ ਨਾ ਕਿਤੇ ਸਾਨੂੰ ਅੱਗ ਤੋਂ ਇਲਾਵਾ ਸਾਡੇ ਕੋਲ ਕੋਈ ਸਾਧਨ ਨਹੀਂ ਹੁੰਦਾ, ਫਿਰ ਸਾਨੂੰ ਜਿਹੜਾ ਸੇਕਣ ਦਾ ਕਿਤੇ ਨਾ ਕਿਤੇ ਸਹਾਰਾ ਲੈਣਾ ਪੈਂਦਾ। ਪਰ ਉਨੀ ਦੇਰ ਕਿਤੇ ਨਾ ਕਿਤੇ ਅੱਗ ਬਲਦੀ ਰੱਖੋ, ਉਨੀ ਦੇਰ ਕਿਤੇ ਨਾ ਕਿਤੇ ਧੂੰਏ ਦੇ ਨਾਲ ਰਹੋ, ਜਿੰਨੀ ਦੇਰ ਤੁਹਾਨੂੰ ਲੱਗਦਾ ਵੀ ਹਾਂ ਤੁਸੀਂ ਬਾਹਰ ਤੁਹਾਡਾ ਧੂੰਆਂ ਜਾ ਰਿਹਾ, ਜਾਂ ਫਿਰ ਕਿਤੇ ਨਾ ਕਿਤੇ ਤੁਸੀਂ ਜਾਗਦੇ ਹੋ। ਜਦੋਂ ਅਸੀਂ ਸੌਂ ਜਾਂਦੇ ਹਾਂ ਬੰਦ ਕਮਰੇ ਦੇ ਵਿੱਚ, ਫਿਰ ਉਹੀ ਗੈਸ ਬਣ ਕੇ, ਉਹੀ ਜ਼ਹਿਰੀਲੀ ਗੈਸ ਬਣ ਕੇ ਕਿਤੇ ਨਾ ਕਿਤੇ ਜਾਨ ਨੂੰ ਖਤਰਾ ਪੈਦਾ ਕਰ ਦਿੰਦੀ ਹੈ ਜੀ।
ਜੀ ਸਰ, ਦੇਖੋ ਆਪਾਂ ਗੈਸ ਦੀ ਗੱਲ ਕਰ ਰਹੇ ਕਿ ਸਿਲੰਡਰ ਹੁੰਦੇ ਜਿਹੜੇ, ਆਪਣੇ ਗੈਸ ਸਿਲੰਡਰਾਂ ਤੋਂ ਵੀ ਜਿਹੜਾ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਉਸ ਦੇ ਨਾਲ ਵੀ ਆਪਾਂ ਦੇਖੇ ਨੇ ਕਿੰਨੇ ਜਿਹੜੇ ਨੇ ਹਾਦਸੇ ਵਾਪਰਦੇ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜਿਹੜੀ ਗੈਸ ਹੁੰਦੀ ਹੈ, ਗੈਸ ਤਾਂ ਕਿਤੇ ਨਾ ਕਿਤੇ ਨੁਕਸਾਨਦਾਇਕ ਘਰ ਹੁੰਦੀ ਹੈ। ਜਦੋਂ ਉਹ ਲੀਕ ਹੋ ਗਈ ਜਾਂ ਕੁਝ ਹੋ ਗਿਆ, ਉਹਨੇ ਫਿਰ ਕਿਤੇ ਨਾ ਕਿਤੇ ਅੱਗ ਦਾ ਰੂਪ ਧਾਰਨ ਕਰ ਲੈਣਾ। ਅਗਰ ਨੇੜੇ ਅੱਗ ਹੈ, ਅੱਗ ਨਹੀਂ ਬਣੂਗੀ ਤਾਂ ਕਿਤੇ ਨਾ ਕਿਤੇ ਹੁਮਸ ਬਣ ਕੇ ਫਿਰ ਉਹੀ ਜ਼ਹਿਰੀਲੀ ਗੈਸ ਬਣ ਜਾਂਦੀ ਹੈ। ਉਹੀ ਗੈਸ ਬਣ ਕੇ ਕਿਤੇ ਨਾ ਕਿਤੇ ਸਾਨੂੰ ਦਿੱਕਤ ਖੜੀ ਕਰ ਦਿੰਦੀ ਹੈ। ਦੇਖੋ ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਸਾਨੂੰ ਕਿਤੇ ਨਾ ਕਿਤੇ ਮੀਡੀਆ ਰਾਹੀਂ ਜਿਹੜੀਆਂ ਖਬਰਾਂ ਆਉਂਦੀਆਂ, ਕਿਤੇ ਨਾ ਕਿਤੇ ਪੋਸਟਾਂ ਆਉਂਦੀਆਂ ਜਾਂ ਅਸੀਂ news 'ਚ ਦੇਖਦੇ ਹਾਂ, ਸਾਨੂੰ ਉਹਦੇ ਤੇ ਗੌਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਮੀਡੀਆ ਦਾ ਵੀ ਜਿਹੜਾ ਤਾਮਜਾਮ ਹੁੰਦਾ ਕਿਤੇ ਨਾ ਕਿਤੇ। ਹੁਣ ਤੁਸੀਂ aone punjabi TV channel ਦੀ ਗੱਲ ਕਰ ਲਓ, ਇੱਕ ਖਬਰਾਂ ਦਿੰਦੇ ਹਾਂ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਦਿੰਦੇ ਹਾਂ।
ਜੀ।
ਪਤਾ ਨਹੀਂ ਕਿੰਨਾ ਕੁ ਚੈਨਲ ਖਰਚਾ ਕਰਦਾ ਹੋਣਾ, ਕਿੰਨਾ ਖਰਚਾ ਕਰਕੇ ਲੋਕਾਂ ਤੱਕ ਖਬਰਾਂ ਪਹੁੰਚਾਉਂਦਾ, ਪਰ ਅਸੀਂ ਖਬਰਾਂ ਦੇਖ ਕੇ ਇੱਕ ਲਾਈਕ ਵਿਊ ਦੇ ਕੇ ਕਿਤੇ ਨਾ ਕਿਤੇ ਅੱਗੇ ਕਰ ਦਿੰਦੇ ਹਾਂ, ਪਰ ਉਹਦੇ ਤੱਕ ਗੌਰ ਕਰਨ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਜੀ।
ਜੀ ਸਰ, ਉਹੀ ਹੈ। ਦੇਖੋ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਸਾਨੂੰ ਜਿਹੜਾ ਹੈ ਇਸ ਵੱਲ ਜ਼ਰੂਰ ਇਹਦੇ ਜ਼ਰੂਰਤ ਚਾਹੀਦੀ ਹੈ, ਸਾਨੂੰ ਧਿਆਨ ਰੱਖਣਾ ਚਾਹੀਦਾ ਹਰ ਇੱਕ ਗੱਲ ਦਾ, ਕਿਉਂਕਿ ਅਸੀਂ ਦੇਖਦੇ ਹਾਂ ਖੁਦ ਕਿ ਕਿੰਨੇ ਜਿਹੜੇ ਨੇ ਇਹੋ ਜਿਹੇ ਹਾਦਸੇ ਵਾਪਰਦੇ ਨੇ ਗੈਸ ਸਿਲੰਡਰਾਂ। ਜੇਕਰ ਆਪਾਂ ਗੱਲ ਕਰੀਏ ਕਿ ਉਸ ਦੇ ਨਾਲ ਵੀ ਕਿੰਨੇ ਜਿਹੜੇ ਨੇ ਹਾਦਸੇ ਵਾਪਰ ਰਹੇ ਨੇ, ਪਰ ਸਾਨੂੰ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਆਪਾਂ ਰਸੋਈ ਦੇ ਵਿੱਚ ਵੀ ਹਾਂ ਤਾਂ ਉੱਥੇ ਵੀ ਸਾਨੂੰ ਕਈ ਗੱਲਾਂ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ। ਹਾਂਜੀ ਸੰਜੀਵ ਜੀ।
ਹਾਂਜੀ ਮੈਡਮ, ਦੇਖੋ ਆਪਣੀ ਜਾਨ ਤੋਂ ਵੱਧ ਕੇ ਦੇਖੋ ਕੁਛ ਨਹੀਂ ਹੁੰਦਾ। ਇੱਕ ਜਾਨ ਆ ਤਾਂ ਕਹਿੰਦੇ ਜਹਾਨ ਆ, ਜੇ ਜਾਨ ਚਲੇਗੀ ਤਾਂ ਕੁਛ ਨਹੀਂ ਰਹਿੰਦਾ। ਦੇਖੋ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਬਾਅਦ ਚ ਉਹਨਾਂ ਨੂੰ ਫਿਰ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ। ਜੇ ਅਸੀਂ ਆਪਣੀ ਸੇਫਟੀ ਰੱਖ ਕੇ ਚੱਲੂਗੇ ਕਿਸੇ ਵੀ ਕੰਮ ਦੇ ਵਿੱਚ, ਅਸੀਂ ਜੇ ਸੇਫਟੀ ਤੋਂ ਦੂਰ ਹੋ ਜਾਊਗੇ ਤਾਂ ਆਪਣੀ ਜਾਨ ਨੂੰ ਕਿਤੇ ਨਾ ਕਿਤੇ ਖਤਰਾ ਪੈਦਾ ਕਰ ਲਵਾਂਗੇ। ਕੋਈ ਵੀ ਅਸੀਂ ਕੰਮ ਕਰਦੇ ਆ, ਜਾਂ ਤੁਸੀਂ ਅੰਗੀਠੀ ਦੀ ਗੱਲ ਕਰਦੇ ਆ, ਏਸੀ ਹੀਟਰ ਦੀ ਗੱਲ ਕਰਦੇ ਆ, ਜਾਂ ਅਸੀਂ ਕੋਈ ਆਮ ਵੀ ਕੰਮ ਕਰਦੇ ਆ, ਜਦ ਤੱਕ ਅਸੀਂ ਸੇਫਟੀ ਤੋਂ ਦੂਰ ਰਹੋਗੇ, ਜਦ ਤੱਕ ਖਤਰੇ 'ਚ ਰਹੋਗੇ। ਅਗਰ ਅਸੀਂ ਸੇਫਟੀ ਦੇ ਨਾਲ ਚੱਲੂਗੇ ਤਾਂ ਖਤਰਾ ਸਾਨੂੰ ਨੇੜੇ ਨਹੀਂ ਆਉਂਦਾ ਜੀ ਫਿਰ।
ਜੀ, ਉਹੀ ਹੈ। ਦੇਖੋ ਸਾਨੂੰ ਸਭ ਨੂੰ ਲੋੜ ਹੈ, ਧਿਆਨ ਦੇਣ ਦੀ ਲੋੜ ਹੈ। ਜੇਕਰ ਆਪਾਂ ਅੰਗੀਠੀ ਦੀ ਵੀ ਗੱਲ ਕਰ ਰਹੇ ਹਾਂ, ਗੈਸ ਸਿਲੰਡਰ ਦੀ ਵੀ ਗੱਲ ਕਰ ਰਹੇ ਹਾਂ, ਕਿਉਂਕਿ ਅਸੀਂ ਅਜਿਹਾ ਸੰਜੀਵ ਜੀ ਇੱਕ ਮਾਮਲਾ ਸੁਣਿਆ ਸੀ ਕਿ ਜਿਹੜਾ ਹੈ ਰਾਤ ਨੂੰ ਜਿਹੜਾ ਗੈਸ ਲੀਕ ਹੋ ਰਿਹਾ ਸੀ, ਲੀਕਿੰਗ ਦੇ ਕਾਰਨ ਜਿਹੜੀ ਹੈ ਗੈਸ ਜਿਹੜੀ ਹੈ ਉਹ ਫਰਿੱਜ ਦੇ ਉੱਪਰ ਜਿਹੜੀ ਹੈ ਜੰਮ ਰਹੀ ਸੀਗੀ। ਉਸ ਦੇ ਨਾਲ ਜਿਹੜੇ ਜਦੋਂ ਸਵੇਰ ਉਹਨਾਂ ਨੇ ਗੈਸ ਬਾਲਿਆ ਤਾਂ ਅਜਿਹਾ ਧਮਾਕਾ ਹੋਇਆ ਕਿ ਫਰਿੱਜ ਵੀ ਜਿਹੜਾ ਫਟ ਗਿਆ ਤੇ ਜਿਹੜਾ ਗੈਸ ਸਿਲੰਡਰ ਵੀ ਹੈ, ਕਿੰਨਾ ਵੱਡਾ ਜਿਹੜਾ ਹਾਦਸਾ ਵਾਪਰਿਆ।
ਹਾਂ ਬਿਲਕੁਲ ਮੈਡਮ, ਬਿਲਕੁਲ। ਜਿਹੜੀ ਗੈਸ ਆ, ਦੇਖੋ ਗੈਸ ਦੇਖੋ ਫਰਿੱਜ 'ਚ, ਏਸੀ 'ਚ, ਸਿਲੰਡਰਾਂ 'ਚ ਕਿਤੇ ਨਾ ਕਿਤੇ ਗੈਸ ਦੇਖੋ ਇਹਨੂੰ ਇੱਕ ਪਾਵਰ ਦੇਣ ਵਾਸਤੇ, ਇੱਕ ਤਾਕਤ ਦੇਣ ਵਾਸਤੇ ਹੁੰਦੇ।
ਹੂੰ
ਚਾਹੇ ਤੁਸੀਂ ਗੱਡੀਆਂ 'ਚ ਸਿਲੰਡਰ ਲਾਏ ਵੇ ਲਾ ਲਓ, ਆਟੋਆਂ 'ਚ ਸਿਲੰਡਰ ਲਾਏ ਵੇ ਲਾ ਲਓ, ਅਗਰ ਉਹ ਕਿਤੇ ਨਾ ਕਿਤੇ ਲੀਕ ਹੁੰਦੀ ਆ, ਨੇੜੇ ਅੱਗ ਹੁੰਦੀ, ਉਹਨੇ ਅੱਗ ਦਾ ਰੂਪ ਧਾਰਨ ਕਰ ਲੈਣਾ।
ਹੂੰ
ਅਗਰ ਕਿਤੇ ਨਾ ਕਿਤੇ ਬੰਦ ਕਮਰਾ ਜਾਂ ਬੰਦ ਗੱਡੀ ਹੈ, ਕਿਤੇ ਨਾ ਕਿਤੇ ਉਹੀ ਜ਼ਹਿਰੀਲੀ ਬਣ ਕੇ ਫਿਰ ਉਹੀ ਕਿਤੇ ਨਾ ਕਿਤੇ ਮੌਤ ਦਾ ਕਾਰਨ ਬਣ ਜਾਂਦੀ ਹੈ। ਕਿਉਂਕਿ ਮੈਡਮ ਦੇਖੋ ਇੰਨੀ ਜ਼ਹਿਰੀਲੀ ਗੈਸ ਹੋ ਜਾਂਦੀ ਹੈ ਕਿ ਸਾਨੂੰ ਸਾਹ ਲੈਣ ਦਾ ਵੀ ਟਾਈਮ ਨਹੀਂ ਦਿੰਦੀ। ਦੇਖੋ ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਮੀਡੀਆ ਦੀ ਕੋਸ਼ਿਸ਼ ਹੁੰਦੀ ਹੈ ਲੋਕਾਂ ਨੂੰ ਜਾਗਰੂਕ ਕਰਨਾ। ਦੇਖੋ ਲੋਕ ਅਗਰ ਜਾਗਰੂਕ ਨਹੀਂ ਹੋਣਗੇ ਫਿਰ ਕਿਤੇ ਨਾ ਕਿਤੇ ਜਿਹੜੇ ਖਤਰੇ ਦੇ ਰਸਤੇ ਉਹਨਾਂ ਵਾਸਤੇ ਤਿਆਰ ਰਹਿਣਗੇ ਜੀ।
ਜੀ, ਜੇਕਰ ਆਪਾਂ ਗੱਲ ਕਰ ਰਹੇ ਕਿ ਇੱਕ ਜੇਕਰ ਆਪਾਂ ਪ੍ਰੈਸ਼ਰ ਕੁੱਕਰ ਦੀ ਗੱਲ ਕਰੀਏ ਕਿ ਉਸ ਦੇ ਨਾਲ ਵੀ ਕਿੰਨੇ ਹਾਦਸੇ ਵਾਪਰਦੇ ਨੇ। ਕਈ ਵਾਰ ਕੁੱਕਰ ਫਟ ਜਾਂਦਾ ਹੈ, ਆਪਾਂ ਧਿਆਨ ਨਹੀਂ ਦਿੰਦੇ ਕਿ ਵੀ ਇਹਦਾ ਜਿਹੜੀ ਸੀਟੀ ਬੰਦ ਹੋ ਗਈ ਕਿ ਆਪਾਂ ਜੇਕਰ ਉੱਥੇ ਧਿਆਨ ਨਹੀਂ ਦਿੰਦੇ ਤਾਂ ਵੀ ਕਿੰਨੇ ਜਿਹੜੇ ਹਾਦਸੇ ਵਾਪਰਦੇ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜੇ ਕੁੱਕਰ ਦੀ ਗੱਲ ਕਰਦੇ ਹਾਂ, ਸਾਡੀਆਂ ਭੈਣਾਂ ਦੀ, ਬੀਬੀਆਂ ਦੀ ਕਿਤੇ ਨਾ ਕਿਤੇ ਗਲਤੀ ਹੋ ਜਾਂਦੀ ਹੈ, ਕਿਉਂਕਿ ਜਿਹੜੀ ਸੀਟੀ ਮਾਰਨੀ ਹੁੰਦੀ ਹੈ, ਨਿਡਲ ਹੁੰਦੀ ਹੈ, ਉਹਦੇ ਨਾਲ ਇੱਕ ਬਾਲ ਲੱਗਿਆ ਵਾ ਹੁੰਦਾ, ਉਹ ਇਸੀ ਕਰਕੇ ਲੱਗਿਆ ਵਾ ਹੁੰਦਾ ਵੀ ਜੇ ਜ਼ਿਆਦਾ ਕਿਤੇ ਨਾ ਕਿਤੇ ਅੰਦਰ ਤੋਂ ਜਿਹੜੀ ਕੋਈ ਵੀ ਚੀਜ਼ ਤੁਸੀਂ ਬਣਾ ਰਹੇ ਹੋ ਉਹਦੀ ਅੰਦਰ ਜਿਹੜੀ ਹੁਮਸ ਆ, ਕਿਤੇ ਨਾ ਕਿਤੇ ਗੈਸ ਬਣੀ ਨਾ ਰਹੇ, ਉਹਨੂੰ ਰਿਲੀਜ਼ ਕਰਨੇ ਵਾਸਤੇ ਹੁੰਦਾ। ਅਗਰ ਸੀਟੀ ਨਹੀਂ ਵੱਜਦੀ, ਸਾਡਾ ਕਿਤੇ ਨਾ ਕਿਤੇ ਬਾਲ ਖਰਾਬ ਆ, ਤਾਂ ਉਹ ਕੁੱਕਰ ਦੀ ਰਿਪੇਅਰ ਕਰਾ ਲੈਣੀ ਚਾਹੀਦੀ, ਢੱਕਣ ਚੇਂਜ ਕਰ ਲੈਣਾ ਚਾਹੀਦਾ, ਬਾਲ ਚੇਂਜ ਕਰਾ ਲੈਣਾ ਚਾਹੀਦਾ। ਪਰ ਕਿਤੇ ਨਾ ਕਿਤੇ ਅਸੀਂ ਉਹੀ ਕੋਈ ਚੀਜ਼ ਲਵਾਂਗੇ, ਚਮਚਾ ਲਵਾਂਗੇ, ਚਾਕੂ ਲਵਾਂਗੇ, ਉਹਨੂੰ ਉੱਪਰ ਚੱਕ ਦੂੰਗੇ, ਸੀਟੀ ਵੱਜ ਜੂਗੀ। ਜਦ ਤੱਕ ਪ੍ਰੋਪਰ ਕੁੱਕਰ ਆਪਣੇ ਆਪ ਸੀਟੀ ਨਹੀਂ ਮਾਰਦਾ, ਜਦ ਤੱਕ ਸਮਝ ਲਓ ਉਹ ਠੀਕ ਨਹੀਂ ਹੈਗਾ। ਅਗਰ ਆਪਣੇ ਆਪ ਸੀਟੀ ਨਹੀਂ ਮਾਰਦਾ ਤਾਂ ਉਹਨੂੰ ਕਿਤੇ ਨਾ ਕਿਤੇ ਚੈੱਕ ਕਰਾਉਣ ਦੀ ਜ਼ਰੂਰਤ ਆ, ਉਹਨੂੰ ਵਰਤੋਂ ਚ ਨਾ ਲਓ ਜੀ।
ਹੂੰ। ਜੀ ਉਹ ਇਹ ਦੇਖੋ, ਜਦੋਂ ਭਾਫ ਬੰਦ ਹੋ ਜਾਂਦੀ ਹੈ, ਅੰਦਰ ਭਾਫ ਜ਼ਿਆਦਾ ਬਣ ਜਾਂਦੀ ਹੈ, ਜਿਸ ਦੇ ਨਾਲ ਜਿਹੜਾ ਕੁੱਕਰ ਫਟ ਜਾਂਦਾ ਹੈ, ਕਿ ਕਿੰਨੇ ਜਿਹੜੇ ਹਾਦਸੇ ਵਾਪਰਦੇ ਨੇ ਇਸ ਦੇ ਨਾਲ ਜਿਹੜੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਲੇਡੀਜ਼ ਕਈ ਵਾਰ ਕਿਚਨ ਦੇ ਵਿੱਚ ਹੁੰਦੀਆਂ ਨੇ ਕਿ ਕੁੱਕਰ ਦੀ ਸੀਟੀ ਕਈ ਵਾਰ ਨਹੀਂ ਲੱਗਦੀ, ਕਿ ਉਸ ਦੇ ਨਾਲ ਵੀ ਕਿੰਨਾ ਜਿਹੜਾ ਵੱਡਾ ਹਾਦਸਾ ਵਾਪਰ ਜਾਂਦਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜੇ ਕੁੱਕਰ ਦੀ ਗੱਲ ਕਰਦੇ ਹਾਂ, ਕੁੱਕਰ ਦੇ ਵਿੱਚ ਦੇਖੋ ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਸੀਟੀ ਵਾਲੀ ਨੀਡਲ ਹੁੰਦੀ ਹੈ ਜੀ, ਇੱਕ ਨਾਲ ਉਹਦੇ ਬਾਲ ਇਸੀ ਕਰਕੇ ਲੱਗਿਆ ਵਾ ਹੁੰਦਾ ਵੀ ਇਹ ਬਾਲ ਅਗਰ ਮਤਲਬ ਸੀਟੀ ਨਹੀਂ ਵੱਜਦੀ, ਬਾਲ ਕਿਤੇ ਨਾ ਕਿਤੇ ਨਿਕਲ ਜਾਂਦਾ ਜੀ।
ਹੂੰ।
ਦੇਖੋ ਕਈ ਵਾਰ ਬਾਲ ਵੀ ਬੰਦ ਹੋ ਜਾਂਦਾ, ਬਾਲ ਵਾਲੀ ਜਿਹੜੀ ਜਗ੍ਹਾ ਹੁੰਦੀ ਹੈ ਕਿਤੇ ਨਾ ਕਿਤੇ ਉਹ ਵੀ ਖਰਾਬ ਹੋ ਜਾਂਦੀ, ਤੇ ਜਦੋਂ ਦੋਨੇ ਚੀਜ਼ਾਂ ਖਰਾਬ ਹੋ ਗਈਆਂ ਫਿਰ ਉਹਨੂੰ ਦੇਖੋ ਜਿਹੜੀ ਗੈਸ ਆ ਬਾਹਰ ਜਿਹੜੀ ਹਵਾ ਆਉਣੀ ਹੈ ਕਿਤੇ ਨਾ ਕਿਤੇ ਰਿਲੀਜ਼ ਹੋਣੀ, ਉਹਨੂੰ ਨਿਕਲਣ ਦਾ ਕਿਤੇ ਨਾ ਕਿਤੇ ਥਾਂ ਨਹੀਂ ਹੁੰਦਾ, ਉਹੀ ਚੀਜ਼ ਫਿਰ ਫਟ ਕੇ ਕਿਤੇ ਨਾ ਕਿਤੇ ਬਲਾਸਟ ਕਰ ਦਿੰਦੀ ਹੈ ਜੀ।
ਉਹੀ ਹੈ ਦੇਖੋ ਸੰਜੀਵ ਜੀ, ਜਿਹੜੀ ਆਪਣੇ ਘਰਾਂ ਦੇ ਵਿੱਚ ਘਰੇਲੂ ਵਰਤਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕੁੱਕਰ ਹੋ ਗਿਆ, ਗੈਸ ਸਿਲੰਡਰ ਦੀ ਗੱਲ ਕਰ ਰਹੇ ਹਾਂ, ਅੰਗੀਠੀ ਦੀ ਗੱਲ ਕਰ ਰਹੇ ਹਾਂ ਆਪਾਂ, ਪਰ ਇਹ ਸਾਨੂੰ ਵਰਤਣੇ ਪੈਂਦੇ ਨੇ, ਸਾਨੂੰ ਨਹੀਂ ਸਰਦਾ, ਪਰ ਸਾਨੂੰ ਇੱਥੇ ਕਈ ਸਾਵਧਾਨੀਆਂ ਜਿਹੜੀਆਂ ਵਰਤਣੀਆਂ ਜ਼ਰੂਰੀ ਨੇ।
ਹਾਂ ਬਿਲਕੁਲ ਬਿਲਕੁਲ ਮੈਡਮ, ਦੇਖੋ ਸਾਡੀ ਸੇਫਟੀ ਵਾਸਤੇ ਸਾਨੂੰ ਆਪਣਾ ਧਿਆਨ ਰੱਖਣ ਦੀ ਜ਼ਰੂਰਤ ਆ, ਸਾਡੇ ਸਹੂਲਤਾਂ ਵਾਸਤੇ ਇਹ ਚੀਜ਼ਾਂ ਬਣੀਆਂ। ਅਗਰ ਅਸੀਂ ਇਹ ਚੀਜ਼ਾਂ ਨੂੰ ਸੇਫਟੀ ਨਹੀਂ ਕਰਕੇ ਚੱਲੂਗੇ, ਸੇਫਟੀ ਦੇ ਨਾਲ ਨਹੀਂ ਚੱਲੂਗੇ, ਉਹੀ ਫਿਰ ਕਿਤੇ ਨਾ ਕਿਤੇ ਜਿਹੜਾ ਹਾਦਸੇ ਦਾ ਰੂਪ ਧਾਰਨ ਕਰ ਲੈਂਦੀ ਹੈ। ਅਗਰ ਅਸੀਂ ਸੇਫਟੀ ਦੇ ਨਾਲ ਚੱਲੂਗੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹੀ ਸਾਡੀ ਕਿਤੇ ਨਾ ਕਿਤੇ ਅਣਗਹਿਲੀ ਹੋ ਜਾਂਦੀ ਹੈ, ਚਾਹੇ ਉਹ ਕੁੱਕਰ ਦੀ ਲਾ ਲਓ, ਚਾਹੇ ਉਹ ਬੰਦ ਕਮਰੇ 'ਚ ਅੰਗੀਠੀ ਦੀ ਲਾ ਲਓ, ਚਾਹੇ ਹੀਟਰ ਦੀ ਲਾ ਲਓ, ਚਾਹੇ ਕਿਤੇ ਨਾ ਕਿਤੇ ਆਪਣੇ ਏਸੀ ਦੀ ਲਾ ਲਓ। ਦੇਖੋ ਅਗਰ ਅਸੀਂ ਆਪਣੀ ਸੇਫਟੀ ਦਾ ਧਿਆਨ ਨਹੀਂ ਰੱਖੂਗੇ ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਮੌਤ ਦੇ ਰਸਤੇ ਅਸੀਂ ਚਲੇ ਜਾਂਦੇ। ਸਾਨੂੰ ਸੇਫਟੀ ਦਾ ਧਿਆਨ ਰੱਖਣ ਦੀ ਸਭ ਤੋਂ ਜ਼ਰੂਰਤ ਹੈ ਵੀ ਕੋਈ ਵੀ ਅਸੀਂ ਕੰਮ ਕਰ ਰਹੇ ਹਾਂ, ਚਾਹੇ ਅਸੀਂ ਕੁੱਕਰ ਤੇ ਕੰਮ ਕਰ ਰਹੇ ਹਾਂ, ਚਾਹੇ ਅੰਗੀਠੀ ਬਾਲ ਕੇ ਕਰ ਰਹੇ ਹਾਂ, ਚਾਹੇ ਅੰਗੀਠੀ ਬਾਲੀ ਹੋਈ ਹੈ, ਤਾਂ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਵੀ ਉਹਦੀ ਜਿਹੜੀ ਹਵਾ ਜਦ ਤੱਕ ਕ੍ਰਾਸ ਨਹੀਂ ਹੁੰਦੀ, ਜਦ ਤੱਕ ਹਵਾ ਬਾਹਰ ਨਹੀਂ ਜਾਊਗੀ, ਫਿਰ ਉਹੀ ਹਵਾ ਅੰਦਰ ਬਣ ਬਣ ਕੇ ਕਿਤੇ ਨਾ ਕਿਤੇ ਗੈਸ ਬਣ ਜਾਂਦੀ ਹੈ ਜੀ।
ਹੂੰ। ਜੀ ਉਹੀ ਹੈ ਦੇਖੋ, ਕਈ ਵਾਰ ਆਪਾਂ ਕੀ ਕਰਦੇ ਹਾਂ, ਜੇਕਰ ਆਪਾਂ ਗਰਮੀਆਂ ਦੀ ਗੱਲ ਕਰੀਏ ਕਿ ਗਰਮੀਆਂ ਦੇ ਵਿੱਚ ਜਿਹੜਾ ਹੈ ਉਹ ਆਪਾਂ ਆਲ ਆਊਟ ਲਾ ਕੇ ਸੋ ਜਾਂਦੇ ਹਾਂ ਰਾਤ ਨੂੰ, ਉਸ ਦੇ ਨਾਲ ਵੀ ਕਿੰਨੇ ਹਾਦਸੇ ਜਿਹੜੇ ਨੇ ਵਾਪਰ ਰਹੇ ਨੇ। ਜਿਹੜੀ ਉਹ ਵਾਲੀ ਆਹ ਅੱਗ ਵਾਲੀ ਹੁੰਦੀ ਹੈ ਕਿ ਉਹਨੂੰ ਲਗਾ ਕੇ ਸੋ ਜਾਂਦੇ ਹਾਂ, ਉਸ ਦੀ ਗੈਸ ਵੀ ਆਪਾਂ ਨੂੰ ਜਿਹੜੀ ਚੜ੍ਹਦੀ ਹੈ, ਉਹ ਇਹੋ ਜਿਹੀ ਜ਼ਹਿਰੀਲੀ ਗੈਸ ਹੁੰਦੀ ਹੈ ਜਿਸ ਦੇ ਨਾਲ ਵੀ ਕਿੰਨੀਆਂ ਮੌਤਾਂ ਹੋਈਆਂ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਸਾਡੀ ਕਿਤੇ ਨਾ ਕਿਤੇ ਇਹ ਸਾਡੀ ਸੁਰੱਖਿਆ ਵਾਸਤੇ ਜਾਂ ਕਿਤੇ ਨਾ ਕਿਤੇ ਸਾਡੇ ਫਾਇਦੇ ਵਾਸਤੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ, ਪਰ ਉਹਦੇ ਨਾਲ ਕਿਤੇ ਨਾ ਕਿਤੇ ਇਹ ਵੀ ਦੱਸਿਆ ਜਾਂਦਾ ਵੀ ਇਹਦੇ ਨਾਲ ਤੁਸੀਂ ਸੇਫਟੀ ਦਾ ਵੀ ਧਿਆਨ ਰੱਖਣਾ ਹੈ। ਅਸੀਂ ਸਿਰਫ ਅਣਗਹਿਲੀ ਕਰ ਲੈਂਦੇ ਹਾਂ, ਅਸੀਂ ਇੱਕ ਸਿਰਫ ਕਛੂਆ ਛਾਪ ਲਾ ਲੈਂਦੇ ਹਾਂ ਜਾਂ ਆਲ ਆਊਟ ਲਾ ਲੈਂਦੇ ਹਾਂ, ਉਹਦੇ ਬਾਅਦ ਅਸੀਂ ਇਹ ਭੁੱਲ ਜਾਂਦੇ ਹਾਂ ਵੀ ਇਹਦੀ ਹਵਾ ਕ੍ਰਾਸ ਨਹੀਂ ਹੋ ਰਹੀ, ਕਿਤੇ ਨਾ ਕਿਤੇ ਗੈਸ ਬਣ ਕੇ ਸਾਨੂੰ ਨੁਕਸਾਨ ਦਊਗੀ। ਦੇਖੋ ਕਿਸੇ ਵੀ ਚੀਜ਼ ਦਾ ਫਾਇਦਾ ਲਓ, ਕਿਸੇ ਵੀ ਸਹੂਲਤ ਦਾ ਫਾਇਦਾ ਲਓ, ਪਰ ਨਾਲ ਲੱਗਦੀ ਸੇਫਟੀ ਦਾ ਧਿਆਨ ਜ਼ਰੂਰ ਰੱਖੋ। ਅਸੀਂ ਵਾਰ-ਵਾਰ ਇਸੀ ਗੱਲ ਨੂੰ ਰਿਪੀਟ ਇਸ ਕਰਕੇ ਕਰਦੇ ਹਾਂ ਵੀ ਅਸੀਂ ਜਾਗਰੂਕ ਹੋਣ ਦੀ ਕੋਸ਼ਿਸ਼ ਨਹੀਂ ਜੀ ਕਰਦੇ।
ਜੀ ਜੀ, ਉਹੀ ਹੈ। ਦੇਖੋ, ਸਰਦੀ ਦੇ ਮੌਸਮ ਦੇ ਵਿੱਚ ਹਰ ਜਿਹੜਾ ਹੱਥ ਸੇਕਦਾ ਜ਼ਰੂਰ ਹੈ, ਪਰ ਸਾਨੂੰ ਕਿਤੇ ਨਾ ਕਿਤੇ ਸਾਵਧਾਨੀ ਵਰਤਣ ਦੀ ਲੋੜ ਹੈ। ਆਪਾਂ ਨੂੰ ਆਪਣੀ ਸੇਫਟੀ ਦੇ ਲਈ ਜਿਹੜੀਆਂ ਅਜਿਹੀਆਂ ਚੀਜ਼ਾਂ ਅਪਣਾਉਣੀਆਂ ਜ਼ਰੂਰ ਚਾਹੀਦੀਆਂ ਨੇ, ਪਰ ਸਾਨੂੰ ਕਿਤੇ ਨਾ ਕਿਤੇ ਸਾਵਧਾਨੀ ਜ਼ਰੂਰ ਵਰਤਣੀ ਚਾਹੀਦੀ ਹੈ, ਕਿਉਂਕਿ ਇਸ ਵਾਰ ਜਿਹੜੀ ਠੰਡ ਜ਼ਿਆਦਾ ਪੈ ਰਹੀ ਹੈ, ਪਰ ਇਸ ਠੰਡ ਦੇ ਨਾਲ ਨਾਲ ਕਿੰਨੇ ਜਿਹੜੇ ਨੇ ਹਾਦਸੇ ਵਾਪਰ ਰਹੇ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਪਹਿਲਾਂ ਤਾਂ ਦੇਖੋ ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰੂੰਗਾ ਵੀ ਜਿਹੜਾ ਸੇਕਣਾ ਕਿਤੇ ਨਾ ਕਿਤੇ ਸਾਡੇ ਵਾਸਤੇ ਘਾਤਕ ਜਿਹੜਾ ਸਾਬਤ ਹੁੰਦਾ। ਦੇਖੋ ਸੇਕਣ ਤੋਂ ਬਾਅਦ ਅਸੀਂ ਬਾਹਰ ਕੰਮ ਕਰਦੇ ਹਾਂ, ਹਵਾ ਦੇ ਵਿੱਚ ਕੰਮ ਕਰਦੇ ਹਾਂ, ਉਹੀ ਸਾਨੂੰ ਕਿਤੇ ਨਾ ਕਿਤੇ ਗਰਮ ਸਰਦ ਵੀ ਕਰ ਦਿੰਦਾ, ਸਾਨੂੰ ਬਿਮਾਰ ਵੀ ਕਰ ਦਿੰਦਾ।
ਜੀ।
ਪਰ ਕਿਤੇ ਨਾ ਕਿਤੇ ਜ਼ਿਆਦਾ ਠੰਡ ਹੋਣ ਦੇ ਬਾਵਜੂਦ ਇਹ ਸਾਨੂੰ ਇਸ ਚੀਜ਼ ਦੀ ਵਰਤੋਂ ਕਰਨੀ ਪੈਂਦੀ ਹੈ, ਤਾਂ ਸਾਨੂੰ ਸੇਫਟੀ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਹੈ। ਕਿਤੇ ਨਾ ਕਿਤੇ ਸਾਨੂੰ ਪ੍ਰੋਪਰ ਕੱਪੜੇ ਪਾ ਕੇ ਕਿਤੇ ਨਾ ਕਿਤੇ ਸਾਨੂੰ ਬਾਹਰ ਕੰਮ ਕਰਨਾ ਚਾਹੀਦਾ। ਉਹੀ ਅਸੀਂ ਅੱਗ ਤੋਂ ਉੱਠਦੇ ਹਾਂ, ਉਹੀ ਅਸੀਂ ਬਾਹਰ ਚਲੇ ਜਾਂਦੇ ਹਾਂ, ਉਹੀ ਸਾਨੂੰ ਹਵਾ ਲੱਗ ਕੇ ਕਿਤੇ ਨਾ ਕਿਤੇ ਬਿਮਾਰ ਕਰ ਦਿੰਦੀ ਹੈ ਜੀ।
ਜੀ ਜੀ, ਤੁਸੀਂ ਜੋ ਗੱਲ ਕੀਤੀ ਹੈ ਕਿ ਗਰਮ ਸਰਦ ਤਾਂ ਹੀ ਹੁੰਨੇ ਅਸੀਂ ਕਿ ਅੰਦਰ ਕੀ ਹੁੰਦਾ ਹੈ, ਅਸੀਂ ਸੇਕਦੇ ਹਾਂ ਜਾਂ ਫਿਰ ਕਿੰਨੀ ਨਿੱਘ ਦੇ ਵਿੱਚ ਆਪਾਂ ਉੱਠ ਕੇ ਬਾਹਰ ਆਉਣੇ ਆ, ਜਦੋਂ ਇੱਕਦਮ ਹਵਾ ਲੱਗਦੀ ਹੈ ਤਾਂ ਅਸੀਂ ਬਿਮਾਰ ਹੋ ਜਾਂਦੇ ਹਾਂ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਕਿਤੇ ਆਪਾਂ ਮਤਲਬ ਸੇਕਣ ਤੋਂ ਬਾਅਦ ਟੂ ਵੀਲਰ ਚਲਾਉਂਦੇ ਆ ਜਾਂ ਕਿਤੇ ਨਾ ਕਿਤੇ ਸਾਈਕਲ ਤੇ ਜਾਂਦੇ ਆ ਜਾਂ ਬਾਹਰ ਖੁੱਲੀ ਹਵਾ ਦੇ ਵਿੱਚ ਆ ਜਾਂਦੇ ਆ, ਉਹੀ ਫਿਰ ਸਾਡੀ ਆ ਜਿਹੜੀ ਆ ਕਿਤੇ ਨਾ ਕਿਤੇ ਸਰੀਰ ਆ ਜਿਹੜਾ ਗਰਮ ਸਰਦ ਹੋ ਜਾਂਦਾ, ਉਹੀ ਫਿਰ ਅਸੀਂ ਕਿਤੇ ਨਾ ਕਿਤੇ ਬਿਮਾਰ ਹੋ ਜਾਂਦੇ ਆ। ਸੇਕਣਾ ਅਸੀਂ ਫਿਰ ਵੀ ਨਹੀਂ ਚਾਹੁੰਦੇ। ਦੇਖੋ ਬਿਮਾਰ ਹੋਣ ਤੋਂ ਬਾਅਦ ਅਸੀਂ ਦਵਾਈਆਂ ਲੈ ਲੂੰਗੇ, ਫਿਰ ਅਸੀਂ ਦਵਾਈ ਦੁਬਾਰੇ ਰਿਪੀਟ ਕਰੂੰਗੇ, ਫਿਰ ਅਸੀਂ ਉਹ ਰਸਤਿਆਂ ਤੇ ਚਲੇ ਜਾਊਂਗੇ। ਦੇਖੋ ਸੇਕਣਾ ਕਿਤੇ ਨਾ ਕਿਤੇ ਜ਼ਿਆਦਾ ਠੰਡ ਦੇ ਵਿੱਚ ਮਜਬੂਰੀ ਬਣ ਜਾਂਦੀ ਹੈ। ਸੇਕਣ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਸੇਫਟੀ ਦੇ ਨਾਲ ਕਰੋ ਜੋ ਵੀ ਕਰਨਾ ਜੀ।
ਜੀ ਜੀ ਸਰ, ਉਹੀ ਹੈ। ਦੇਖੋ, ਜੇਕਰ ਆਪਾਂ ਅੰਗੀਠੀ ਦੀ ਗੱਲ ਕਰ ਰਹੇ ਹਾਂ ਕਿ ਚਲੋ ਆਪਾਂ ਨੂੰ ਨੌਲੇਜ ਹੈਗੀ ਹੈ, ਪਰ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਇਸ ਦੇ ਜਿਹੜਾ ਬੱਚਿਆਂ ਨੂੰ ਸਾਨੂੰ ਜ਼ਿਆਦਾ ਜਿਹੜਾ ਦੂਰ ਰੱਖਣਾ ਚਾਹੀਦਾ ਹੈ ਅੰਗੀਠੀ ਤੋਂ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਬੱਚੇ ਨੂੰ ਨਹੀਂ ਜੀ ਪਤਾ ਹੁੰਦਾ, ਜਾਨਵਰ ਪੰਛੀ ਨੂੰ ਨਹੀਂ ਜੀ ਪਤਾ ਹੁੰਦਾ। ਦੇਖੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਦੀ ਸਾਨੂੰ ਜ਼ਰੂਰਤ ਹੁੰਦੀ ਹੈ, ਕਿਉਂਕਿ ਜਾਨਵਰ ਪੰਛੀ ਵੀ ਬੇਜ਼ਬਾਨ ਹੁੰਦੇ ਆ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਜਿਹਨੂੰ ਸਮਝ ਹੁੰਦੀ ਹੈ, ਦੇਖੋ ਹੁਣ ਵੱਡੇ ਬੰਦੇ ਨੂੰ ਸਮਝ ਹੁੰਦੀ ਹੈ, ਬੱਚੇ ਨੂੰ ਨਹੀਂ ਹੁੰਦਾ। ਦੇਖੋ ਵੱਡਾ ਬੰਦਾ ਫਿਰ ਗਲਤੀ ਉਹੀ ਕਰ ਬੈਠਦਾ, ਕਿਤੇ ਨਾ ਕਿਤੇ ਉਹੀ ਅਣਗੌਲੀ ਕਰਦਾ ਜਿਹੜੀ ਸਾਨੂੰ ਨਹੀਂ ਕਰਨੀ ਚਾਹੀਦੀ। ਦੇਖੋ ਅੱਗ ਨੂੰ ਤਰੀਕੇ ਦੇ ਨਾਲ ਯੂਜ਼ ਕਰੋ। ਜੇ ਗੈਸ ਨਹੀਂ ਬਣਦੀ ਜਾਂ ਧੂਏ ਦੇ ਨਾਲ ਸਾਡੀ ਜ਼ਹਿਰੀਲੀ ਗੈਸ ਬਣ ਕੇ ਸਾਡੀ ਮੌਤ ਨਹੀਂ ਹੁੰਦੀ, ਤਾਂ ਕਿਤੇ ਨਾ ਕਿਤੇ ਅੱਗ ਵੀ ਲੱਗ ਜਾਂਦੀ ਹੈ ਜੀ।
ਜੀ ਜੀ, ਉਹੀ ਹੈ। ਦੇਖੋ, ਜਿਹੜੀ ਹੈ ਆਪਾਂ ਪਾਥੀਆਂ ਦੀ ਗੱਲ ਕਰੀਏ ਕਿ ਗੋਬਰ ਦੇ ਵਿੱਚ ਵੀ ਗੈਸ ਹੁੰਦੀ ਹੈ, ਕਿ ਇਸ ਦੇ ਨਾਲ ਲੱਕੜ ਦੇ ਵਿੱਚ ਵੀ ਗੈਸ ਹੁੰਦੀ ਹੈ, ਕਿ ਅਜਿਹੀਆਂ ਜਿਹੜੇ ਪਦਾਰਥ ਨੇ ਇਕੱਠੇ ਹੋ ਕੇ ਜ਼ਹਿਰੀਲੀ ਗੈਸ ਬਣ ਜਾਂਦੀ ਹੈ, ਜਿਸ ਦੇ ਨਾਲ ਸਾਡਾ ਸਾਹ ਘੁੱਟਣ ਲੱਗ ਜਾਂਦਾ ਹੈ, ਅਸੀਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦੇ ਹਾਂ, ਕਈ ਵਾਰ ਕੀ ਹੁੰਦਾ ਹੈ ਕਿ ਮੌਤ ਵੀ ਹੋ ਜਾਂਦੀ ਹੈ।
ਹਾਂ ਬਿਲਕੁਲ ਮੈਡਮ, ਧੂੰਆਂ ਤਾਂ ਦੇਖੋ ਕਿਸੇ ਵੀ ਚੀਜ਼ ਦਾ ਧੂੰਏ ਨੇ ਤਾਂ ਕਿਤੇ ਨਾ ਕਿਤੇ ਜਦੋਂ ਉਹਨੇ ਇਕੱਠਾ ਹੋ ਜਾਣਾ, ਉਹਨੂੰ ਬਾਹਰ ਨਿਕਲਣ ਦੀ ਜਗ੍ਹਾ ਨਹੀਂ ਮਿਲਣੀ, ਉਹਨੇ ਤਾਂ ਕਿਤੇ ਨਾ ਕਿਤੇ ਫਿਰ ਜ਼ਹਿਰੀਲੀ ਗੈਸ ਬਣ ਕੇ ਕਿਤੇ ਨਾ ਕਿਤੇ ਸਾਡੀ ਜਾਨ ਨੂੰ ਖਤਰਾ ਹੀ ਬਣਨਾ ਹੈ। ਦੇਖੋ, ਮੈਂ ਫਿਰ ਦੁਬਾਰੇ ਰਿਪੀਟ ਕਰੂੰਗਾ ਵੀ ਅਸੀਂ ਸੇਕਣਾ ਸਾਡੀ ਮਜਬੂਰੀ ਬਣ ਜਾਂਦੀ ਹੈ, ਕਿਤੇ ਨਾ ਕਿਤੇ ਕਮਰਿਆਂ ਦੇ ਵਿੱਚ ਵੀ ਸਾਨੂੰ ਸੇਕਣਾ ਪੈਂਦਾ, ਪਰ ਇਸ ਹਿਸਾਬ ਨਾਲ ਸੇਕੋ ਵੀ ਜਿਹੜਾ ਧੂੰਆਂ ਤੁਹਾਡਾ ਕਿਤੇ ਨਾ ਕਿਤੇ ਬਾਹਰ ਨਿਕਲਦਾ ਰਹੇ, ਸਿਰਫ ਤੁਹਾਡਾ ਤਾਪਮਾਨ ਅੰਦਰ ਰੂਮ ਦਾ ਉਨਾ ਕੁ ਰੱਖੋ ਜਿੰਨਾ ਤੁਹਾਡਾ ਸਰੀਰ ਵਾਸਤੇ ਵੀ ਠੀਕ ਰਹੇ ਔਰ ਕਿਤੇ ਨਾ ਕਿਤੇ ਧੂੰਆਂ ਵੀ ਨਿਕਲਦਾ ਰਹੇ ਜੀ।
ਸਰ ਦੇਖੋ ਸੰਜੀਵ ਜੀ, ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਪਹਿਲਾਂ ਕੀ ਹੁੰਦਾ ਸੀ, ਕੱਚੇ ਘਰ ਹੁੰਦੇ ਸੀਗੇ, ਕੱਚੇ ਘਰਾਂ ਵਿੱਚ ਰੌਸ਼ਨਦਾਨ ਕਿਉਂ ਰੱਖੇ ਜਾਂਦੇ ਸੀ? ਇਸ ਦੇ ਲਈ ਰੱਖੇ ਜਾਂਦੇ ਸੀ ਕਿ ਹਵਾ ਬਾਹਰ ਕ੍ਰਾਸ ਹੁੰਦੀ ਰਹੇ। ਪਰ ਅੱਜ ਅਸੀਂ ਆਪ ਹੀ ਜਾਨਲੇਵੇ ਜਿਹੜਾ ਹੈ ਆਪਣੇ ਆਪ ਦੇ ਸਿੱਧ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਆਪਾਂ ਪੱਕੇ ਰੂਮ ਕਰ ਲਏ ਨੇ, ਘਰ ਕਰ ਲਏ ਨੇ, ਪਰ ਉਹਨਾਂ ਨੂੰ ਹਰ ਟਾਈਮ ਜਿਹੜਾ ਬੰਦ ਰੱਖਦੇ ਆ, ਜਿਸ ਦੇ ਨਾਲ ਅਜਿਹੀਆਂ ਜਿਹੜੀਆਂ ਸਾਨੂੰ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ।
ਹਾਂ ਬਿਲਕੁਲ ਮੈਡਮ ਬਿਲਕੁਲ, ਜਿੱਦਾਂ ਆ ਭਰਾ ਸਾਡਾ ਰਿਪੋਰਟਰ ਦੱਸ ਰਿਹਾ ਸੀਗਾ ਵੀ ਕੋਈ ਬੰਦ ਕਮਰਾ ਸੀਗਾ, ਇੱਕ ਦਰਵਾਜ਼ਾ ਸੀਗਾ, ਕੋਈ ਰੋਸ਼ਨਦਾਨ ਨਹੀਂ ਸੀ, ਕੋਈ ਕੁਝ ਨਹੀਂ ਸੀ, ਕੋਈ ਖਿੜਕੀ ਨਹੀਂ ਸੀ, ਰੂਮ ਨਹੀਂ ਸੀ। ਦੇਖੋ ਇਹ ਵੀ ਜਿਹੜੇ ਲੋਕ ਸਾਡੇ ਭਰਾ ਕਿਤੇ ਨਾ ਕਿਤੇ ਕਿਰਾਏ ਤੇ ਦਿੰਦੇ ਆ, ਦੇਖੋ ਕਿਰਾਏ ਤੇ ਉਹ ਰੂਮ ਦਿਓ ਜਿਹੜਾ ਕਿਤੇ ਨਾ ਕਿਤੇ ਲੱਗਦਾ ਵੀ ਫੈਮਿਲੀ ਵਾਸਤੇ ਠੀਕ ਹੋਵੇ। ਪੈਸਾ ਕਮਾਉਣ ਦੇ ਚੱਕਰ 'ਚ ਅਸੀਂ ਛੋਟਾ ਮੋਟਾ ਰੂਮ ਦੇ ਦਿੰਦੇ ਹਾਂ ਜਾਂ ਆਮ ਕਿਤੇ ਨਾ ਕਿਤੇ ਸਾਡਾ ਸਟੋਰ ਰੂਮ ਬਣਾਇਆ ਵਾ ਹੁੰਦਾ, ਉਹ ਤੇ ਪੈਸੇ ਕਮਾਉਣ ਦੇ ਚੱਕਰ 'ਚ ਅਗਲੇ ਨੂੰ ਦੇ ਦਿੰਦੇ ਹਾਂ, ਅਗਲੇ ਦੀ ਮਜਬੂਰੀ ਬਣ ਜਾਂਦੀ ਹੈ, ਸਸਤਾ ਮਹਿੰਗਾ ਲੈ ਕੇ ਅਗਲੇ ਨੇ ਰਹਿਣਾ ਹੁੰਦਾ, ਕਿਤੇ ਨਾ ਕਿਤੇ ਅਗਲਾ ਕਿਰਾਏ ਤੇ ਰਹਿਣ ਲੱਗ ਜਾਂਦਾ। ਪਰ ਜਦੋਂ ਅਸੀਂ ਪ੍ਰੋਪਰ ਰੂਮ ਤਿਆਰ ਕਰਕੇ ਜਾਂ ਪ੍ਰੋਪਰ ਕਮਰਾ ਤਿਆਰ ਕਰਕੇ ਉਹਦੇ ਵਿੱਚ ਖਿੜਕੀਆਂ, ਬਾਰੀਆਂ, ਰੋਸ਼ਨਦਾਨ ਰੱਖੂਗੇ ਤਾਂ ਕਿਤੇ ਨਾ ਕਿਤੇ ਫਿਰ ਨੁਕਸਾਨ ਨਹੀਂ ਜੀ ਹੁੰਦਾ, ਫਿਰ ਕਿਤੇ ਨਾ ਕਿਤੇ ਗੈਸ ਨਹੀਂ ਬਣਦੀ। ਗਲਤੀ ਸਾਡੀ ਇੱਥੇ ਹੋ ਜਾਂਦੀ ਹੈ ਵੀ ਅਸੀਂ ਰੋਸ਼ਨਦਾਨ ਜਾਂ ਕਿਤੇ ਨਾ ਕਿਤੇ ਖਿੜਕੀਆਂ ਜੇ ਹੁੰਦੀਆਂ ਤਾਂ ਉਹਨਾਂ ਨੂੰ ਖੁੱਲੀਆਂ ਨਹੀਂ ਰੱਖਦੇ, ਬੰਦ ਕਰ ਦਿੰਦੇ ਆ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀ ਖਰੜ ਤੋਂ ਸੰਜੀਵ ਸ਼ਰਮਾ ਜੀ ਤੇ ਪਹਿਲਾਂ ਸਾਡੇ ਨਾਲ ਸਾਡੇ ਪੱਤਰਕਾਰ ਜੁੜੇ ਸੀ ਸ਼੍ਰੀ ਮੁਕਤਸਰ ਸਾਹਿਬ ਤੋਂ, ਤੇ ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਕਿ ਜਿਹੜੇ ਨੌਜਵਾਨਾਂ ਦੀ ਮੌਤਾਂ ਹੋਈਆਂ ਨੇ ਦੋ ਦੀਆਂ, ਕਿ ਉਹ ਅੰਗੀਠੀ ਦੇ ਕਾਰਨ ਹੋਈਆਂ ਨੇ, ਕਿ ਅੰਗੀਠੀ ਨਾਲ ਕਿੰਨੇ ਜਿਹੜੇ ਨੇ ਹਾਦਸੇ ਵਾਪਰ ਰਹੇ ਨੇ, ਕਿਉਂਕਿ ਅਸੀਂ ਬੰਦ ਰੂਮ ਦੇ ਵਿੱਚ ਅੰਗੀਠੀ ਬਾਲ ਬਾਲ ਕੇ ਸੋ ਜਾਂਦੇ ਹਾਂ ਜਾਂ ਬੈਠ ਜਾਂਦੇ ਹਾਂ ਤਾਂ ਕੀ ਆ ਜਿਹੜੀ ਅੰਦਰ ਗੈਸ ਇਕੱਠੀ ਹੋ ਜਾਂਦੀ, ਇਕੱਠੀ ਹੋਣ ਦੇ ਨਾਲ ਜਿਹੜਾ ਹੈ ਅਜਿਹੇ ਹਾਦਸੇ ਵਾਪਰਦੇ ਨੇ। ਅਸੀਂ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਅੰਗੀਠੀ ਸੇਕੋ, ਪਰ ਜਿਹੜਾ ਹੈ ਰੂਮ ਦਾ ਗੇਟ ਕਦੇ ਵੀ ਬੰਦ ਨਾ ਕਰੋ, ਤਾਂ ਜੋ ਜਿਹੜੀ ਹੈ ਅੰਦਰ ਗੈਸ ਇਕੱਠੀ ਨਾ ਹੋ ਸਕੇ। ਤੇ ਹੁਣ ਜੁੜੇ ਰਹੋ aone punjabi TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।